ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ Raj Sandhu farming ਦੇ ਵਿੱਚ। ਸੋ ਦੋਸਤੋ, ਜਿਹੜੇ ਵੀਰ ਫੇਸਬੁੱਕ ਪੇਜ ਤੇ ਇਹ ਵੀਡੀਓ ਦੇਖ ਰਹੇ ਨੇ, ਉਹ ਆਪਣੇ ਫੇਸਬੁੱਕ ਪੇਜ ਨੂੰ ਵੀ ਜਿਹੜਾ ਜ਼ਰੂਰ ਤੁਸੀਂ ਫੋਲੋ ਕਰ ਲਿਓ, ਤੇ ਜਿਹੜੇ ਵੀਰ ਆਪਣੇ YouTube channel ਦੇ ਉੱਪਰ ਇਹ ਵੀਡੀਓ ਦੇਖ ਰਹੇ ਨੇ, ਉਹ ਚੈਨਲ ਨੂੰ ਜਿਹੜਾ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਦੋਸਤੋ ਐਦਾਂ ਦੀਆਂ ਹਰ ਰੋਜ਼ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕਣ ਸਭ ਤੋਂ ਪਹਿਲਾਂ। ਅੱਜ ਦੋਸਤੋ ਆਪਾਂ ਤੁਹਾਨੂੰ ਚਾਰ ਨਗ ਜਿਹੜੇ ਆ ਦੋਸਤੋ ਉਹ ਸੇਲ ਲਈ ਵੀਰ ਦੇ ਕੋਲ ਅਵੇਲੇਬਲ ਨੇ। ਨੀਲੀ ਰਾਵੀ ਦੀਆਂ ਕੱਟੀਆਂ ਦੋਸਤੋ, ਸ਼ੌਂਕ ਵੀ ਬੜਾ ਵੱਡਾ ਹੈਗਾ, ਨੀਲੀ ਰਾਵੀ ਦੇ ਨਾਲ ਪ੍ਰੇਮ ਪਿਆਰ ਬਹੁਤ ਜ਼ਿਆਦਾ ਅਤੇ ਸੇਲ ਪਰਚੇਜ ਦਾ ਕੰਮ ਵੀ ਹੈਗਾ, ਕਿਉਂਕਿ ਹਰ ਇੱਕ ਭੈਣ ਭਰਾ ਤੱਕ ਜਿਹੜੀ ਚੀਜ਼ ਜਾਣੀ ਚਾਹੀਦੀ ਆ, ਉਹ ਵੀਰ ਦਾ ਮੁੱਖ ਟੀਚਾ ਹੈਗਾ। ਸੋ ਏਰੀਆ ਜਿਹੜਾ ਹੈਗਾ ਦੋਸਤੋ ਜਿੱਥੇ ਤੁਸੀਂ ਇਹ ਵਿਜ਼ਿਟ ਕਰ ਲੈਣੀ, ਪਿੰਡ ਮਿਲਕ ਅਕਾਲੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਜਿਹੜਾ ਦੋਸਤੋ ਮੋਗਾ ਲੱਗਦਾ ਹੈਗਾ, ਅਤੇ ਬਿਲਕੁਲ ਫਤਿਹਗੜ੍ਹ ਪੰਜਤੂਰ ਨੇੜੇ ਹੈਗਾ। ਕੋਈ ਜ਼ਿਆਦਾ ਨਹੀਂ ਕਹਾਂਗੇ, ਕੋਈ ਤਿੰਨ ਤੋਂ ਚਾਰ ਕਿਲੋਮੀਟਰ ਜਾਂ ਤਿੰਨ ਕਿਲੋਮੀਟਰ ਦੀ ਦੂਰੀ ਸਾਰੀ ਹੈਗੀ ਆ ਫਤਿਹਗੜ੍ਹ ਪੰਜਤੂਰ, ਅਤੇ ਮਖੂ ਵੀ ਤਕਰੀਬਨ ਕੋਈ ਜ਼ਿਆਦਾ ਨਹੀਂ, ਬਾਰਾਂ ਕੁ ਕਿਲੋਮੀਟਰ ਦੀ ਦੂਰੀ ਹੈਗੀ ਆ। ਬਿਲਕੁਲ ਨੇੜੇ ਨੇੜੇ ਲੱਗਦੇ ਏਰੀਆ ਦੋਸਤੋ। ਕੋਟ ਈਸੇ ਖਾਂ, ਹੋਰ ਵੀ ਬਹੁਤ ਸਾਰੇ ਪਿੰਡ ਨੇ। ਆਪਾਂ ਓਨਰ ਦੀ ਗੱਲ ਕਰੀਏ ਤੇ ਅਮਨਦੀਪ ਸਿੰਘ ਢਿੱਲੋਂ ਵੀਰ ਦਾ ਨਾਮ ਆ। ਹਰ ਵਾਰ ਵੀਡੀਓ ਆਪਾਂ ਪਾਈ ਦੀ ਹੈ ਵੀਰ ਦੀ। ਅੱਜ ਦੋਸਤੋ ਜਿਹੜੀਆਂ ਮੈਂ ਤੁਹਾਨੂੰ ਕੱਟੀਆਂ ਦਿਖਾਉਣੀਆਂ ਨੇ, ਬਹੁਤ ਚੰਗੇ ਸਟੈਂਡਰਡ ਦੀਆਂ ਕੱਟੀਆਂ ਨੇ। ਬਿਲਕੁਲ ਕਰੈਕਟਰ ਵੱਲੋਂ ਵੀ ਵੇਖੋਗੇ ਤੇ ਵੈਸੇ ਵੀ ਤੁਹਾਨੂੰ ਜਿਹੜੀਆਂ ਖੂਬੀਆਂ ਨਜ਼ਰ ਆ ਜਾਣਗੀਆਂ। ਅਤੇ ਜਿਹੜੇ ਫੰਕਸ਼ਨ ਹੈ ਦੋਸਤੋ, ਜਿਵੇਂ ਆਪਾਂ ਕਹਿ ਲਈਏ ਵੀ ਚੰਗੀਆਂ ਚੰਗੀਆਂ ਆਪਾਂ ਗੱਡੀਆਂ ਮਹਿੰਗੀਆਂ ਲੈਂਦੇ ਤੇ ਚੰਗੇ ਚੰਗੇ ਫੰਕਸ਼ਨ ਵੀ ਆਪਾਂ ਨੂੰ ਵੇਖਣ 'ਚ ਮਿਲਦੇ ਆ। ਇਸੇ ਤਰ੍ਹਾਂ ਦੋਸਤੋ ਜਿਹੜੇ ਫੰਕਸ਼ਨ ਨੇ ਉਹ ਵੀਰ ਢਿੱਲੋਂ ਅਮਨਦੀਪ ਆਪਾਂ ਨੂੰ ਦੱਸੇਗਾ ਕੀ ਕੀ ਇਹਨਾਂ ਦੇ ਜਿਹੜੇ ਰਿਕਾਰਡ ਹੈਗੇ ਆ ਬੱਚਿਆਂ ਦੇ। ਸੋ
ਸਤਿ ਸ਼੍ਰੀ ਅਕਾਲ ਬਾਈ ਰਾਜ ਸੰਧੂ। ਮੇਰੇ ਵੱਲੋਂ ਜਿਹੜਾ Raj Sandhu farming YouTube channel ਤੇ ਫੇਸਬੁੱਕ ਪੇਜ ਨਾਲ ਜੁੜੇ ਆ ਦਰਸ਼ਕ, ਉਹਨਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਇਹੀ ਰਿਕੁਐਸਟ ਕਰਦਾ ਕਿ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ।
ਠੀਕ ਆ ਵੀਰ,
ਬਾਈ ਬਹੁਤ ਵਧੀਆ ਕੰਮ ਕਰ ਰਿਹਾ। ਦੂਰ ਦੂਰ ਤੱਕ ਦੇ ਤੁਹਾਨੂੰ ਜਿਹੜੇ ਨਗੀਨੇ ਆ, ਪਾਕਿਸਤਾਨੀ ਬਲੱਡ ਲਾਈਨ ਦੇ, ਬਸਤੀ ਸੁੰਨ ਵਾਲਿਆਂ ਦੇ, ਫਿਰੋਜ਼ਪੁਰ ਲਾਈਨ ਦੇ, ਅੰਮ੍ਰਿਤਸਰ ਦੇ ਲਾਈਨ ਦੇ, ਹਨਾ, ਮੰਨ ਲਓ ਵੀਰ ਨਗੀਨੇ ਦਿਖਾਉਂਦਾ ਰਹਿੰਦਾ।
ਹਾਂਜੀ
ਤੇ ਇਹ ਜਿਹੜੇ ਮੰਨ ਲਓ ਨਗੀਨੇ ਦੇਖ ਕੇ ਹੀ ਆਪਾਂ ਨੂੰ ਪਤਾ ਲੱਗਦਾ ਕਿ ਨੀਲੀ ਰਾਵੀ ਜਿਹੜੀ ਨਸਲ ਆ ਉਹ ਕਿੱਦਾਂ ਦੀ ਆ, ਉਹਦਾ ਬੋਡੀ ਢਾਂਚਾ ਕਿੱਦਾਂ ਦਾ, ਕਿੱਦਾਂ ਦੀ ਲੱਤ ਆ, ਬਹਿਣੀ ਉੱਠਣੀ ਕਿੱਦਾਂ ਦੀ ਆ, ਖੜਨੀ ਕਿੱਦਾਂ ਦੀ ਆ। ਤੇ ਇਸ ਕਰਕੇ ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ ਮੇਰੇ ਵੀਰ ਜਿਹੜੇ ਇਸ ਚੈਨਲ ਨਾਲ ਜੁੜੇ ਹੋਏ ਆ।
ਠੀਕ ਹੈ ਜੀ, ਮਿਹਰਬਾਨੀ।
ਹਾਂਜੀ,
ਸੋ ਦੋਸਤੋ ਆਪਾਂ ਪੁੱਛ ਲੈਂਦੇ ਹਾਂ ਵੀਰ ਢਿੱਲੋਂ ਤੋਂ ਵੀ ਜਿਹੜੇ ਆਪਣੇ ਕੋਲ ਨਗ ਆਏ ਨੇ, ਤੇ ਵੀਰੇ ਇਹ ਚਾਰੇ ਨਗ ਆਪਣੇ ਕੋਲ ਸੇਲ ਲਈ ਆ?
ਹੈ ਤਾਂ ਸੇਲ ਲਈ ਆ ਵੀਰ, ਜੇ ਕੋਈ ਵੀਰ ਸ਼ੌਂਕੀ ਵੀਰ ਹੋਊਗਾ ਪੈਸੇ ਲਾਉਣ ਵਾਲਾ ਤਾਂ ਜ਼ਰੂਰ ਦਿਆਂਗੇ।
ਹਾਂਜੀ ਹਾਂਜੀ, ਠੀਕ ਆ,
ਜੇ ਉਹਦੇ ਕਹਿਣ ਨੂੰ ਕਿਸੇ ਵੀਰ ਦੀ ਸਮਝ 'ਚ ਨਾ ਆਏ ਤਾਂ ਹੋਰ ਵੀਡੀਓ ਵੀ ਬਥੇਰੀਆਂ ਆਪਣੇ ਵੀਰ ਭਰਾ ਪਾਉਂਦੇ ਰਹਿੰਦੇ ਆ ਤੇ ਉੱਥੋਂ ਵੇਖ ਕੇ ਵੀ ਡੰਗਰ ਖਰੀਦ ਸਕਦੇ ਆ।
ਬਿਲਕੁਲ,
ਜੇ ਆਪਣੇ ਕੋਈ ਡੰਗਰ 'ਚ ਕੋਈ ਕਮੀ ਪੇਸ਼ੀ ਲੱਗਦੀ ਆ ਜਾਂ ਮੁੱਲ ਜ਼ਿਆਦਾ ਲੱਗਦਾ ਹੋਇਆ ਕਿਸੇ ਵੀਰ ਨੂੰ ਤਾਂ ਜ਼ਰੂਰ ਮੈਂ ਇਹੀ ਗੱਲ ਕਹੂੰਗਾ, ਮੈਂ ਖੁਦ ਕਹਿੰਦਾ ਬੇਸ਼ੱਕ ਡੰਗਰ ਹੋਰ ਕਿਤੋਂ ਵੀ ਤੁਸੀਂ ਖਰੀਦ ਸਕਦੇ, ਪਰ ਇੱਕ ਵਾਰ ਡੰਗਰ ਨੂੰ ਡੰਗਰ ਨਾਲ ਕੰਪੈਰੀਜ਼ਨ ਜ਼ਰੂਰ ਕਰਿਓ, ਵੇਖਿਓ ਵੀ ਕੀ ਗੱਲਬਾਤ ਹੈਗੀ ਆ।
ਜੀ ਜੀ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ,
ਸੋ ਦੋਸਤੋ, ਮੈਂ ਇੱਕ ਵਾਰੀ ਜਿਹੜੇ ਬਿਲਕੁਲ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਤੁਹਾਨੂੰ ਇੱਕ ਬਿਆਨ ਕਰ ਦਿੰਦਾ ਵੀ ਆਹ ਸਾਹਮਣੇ ਜਿਹੜੀਆਂ ਤੁਸੀਂ ਚੀਜ਼ਾਂ ਦੇਖ ਰਹੇ ਹੋ, ਇਹ ਨੀਲੀ ਰਾਵੀ ਦੀਆਂ ਅਸਲ ਚੀਜ਼ਾਂ ਨੇ ਦੋਸਤੋ। ਮੈਂ ਇਹ ਇਹ ਉਹ ਤਾਂ ਉਹ ਵੀ ਚੀਜ਼ਾਂ ਵੀ ਤੁਹਾਨੂੰ ਦਿਖਾਵਾਂਗਾ ਜਿਨ੍ਹਾਂ ਦੇ ਦੋਸਤੋ ਵਾਜਬ ਰੇਟ ਵੀ ਤੁਹਾਨੂੰ ਚਲੋ ਮਿਲ ਜਾਣਗੇ। ਬਾਕੀ ਸਫੇਦੀ ਤੁਸੀਂ ਵੇਖੋਗੇ, ਕੋਈ ਓਵਰ ਸਫੇਦੀ ਨਹੀਂ ਹੈਗੀ, ਓਵਰ ਵਾਈਟਨੈਸ ਨਹੀਂ ਮਿਲੂਗੀ, ਬਿਲਕੁਲ ਜਿਹੜੇ ਘੜ ਕੇ ਨਿਸ਼ਾਨ ਲੱਗੇ ਹੋਏ ਆ ਦੋਸਤੋ, ਬਿਲਕੁਲ ਆਹ ਵੇਖੋ ਤੁਸੀਂ।
ਮੇਨ ਗੱਲ ਸੰਧੂ ਸਾਹਿਬ ਦੇਖੋ, ਮੈਂ ਵੀ ਇਹਨਾਂ ਲਈ ਓਪਰਾ ਵਾਂ, ਕੱਲ੍ਹ ਰਾਤੀ ਆਈਆਂ ਵਾਂ, ਜਿਹੜੇ ਵੀਰਾਂ ਨੇ ਦਵਾਈਆਂ ਸ਼ਾਇਦ ਉਹਨਾਂ ਨੇ ਵੀ ਵੀਡੀਓ ਦੇਖਣੀ ਆ, ਜਿਨ੍ਹਾਂ ਦੇ ਘਰੋਂ ਆਈਆਂ ਸ਼ਾਇਦ ਉਹਨਾਂ ਨੇ ਵੀ ਇਹ ਵੀਡੀਓ ਦੇਖ ਲੈਣੀ ਆ, ਕਿਉਂਕਿ ਸੋਸ਼ਲ ਮੀਡੀਆ ਇਹੋ ਜਿਹਾ ਨੈਟਵਰਕ ਬਣ ਚੁੱਕਾ ਵਾ ਜਿਹਦੇ ਉੱਪਰ ਬੰਦੇ ਹੁਣ ਬਹੁਤ ਜ਼ਿਆਦਾ ਜੁੜੇ, ਸਾਰੇ ਹੀ ਫੇਸਬੁੱਕ ਤੇ YouTube ਤੇ ਜੁੜੇ ਆ, ਉਹਨਾਂ ਨੇ ਵੀ ਦੇਖ ਲੈਣੀ।
ਹਾਂਜੀ ਹਾਂਜੀ ਬਿਲਕੁਲ ਜੀ, ਬਿਲਕੁਲ।
ਇਹ ਰਾਤੀ ਆਈਆਂ ਮੇਰੇ ਕੋਲੇ ਪੂਰੇ ਨੌ ਦਸ ਵਜੇ ਪਹੁੰਚੀਆਂ।
ਠੀਕ ਹੈ ਜੀ, ਠੀਕ ਆ,
ਸੋ ਮੇਰੇ ਲਈ ਵੀ ਇਹ ਨਵੀਆਂ ਵਾ ਤੇ ਤੁਹਾਡੇ ਲਈ ਵੀ ਨਵੀਆਂ। ਮੇਨ ਗੱਲ ਹੁੰਦੀ ਭਾਜੀ ਜਾਤ ਨਸਲ ਦੀ।
ਬਿਲਕੁਲ ਬਿਲਕੁਲ ਬਿਲਕੁਲ।
ਗਾਲਾ ਗਾਲਾ ਪੱਟਿਆ ਹੋਇਆ ਝੋਟੀਆਂ ਨੇ, ਬਿਲਕੁਲ ਵੀ ਨਹੀਂ ਡਰ ਰਹੀਆਂ।
ਹਾਂਜੀ,
ਇਹ ਹੁੰਦੇ ਬਰੀਡ ਕਰੈਕਟਰ, ਨਸਲਾਂ।
ਬਿਲਕੁਲ।
ਤੇ ਨਹੀਂ ਤੇ ਡਾਕਟਰ ਕਿਤੇ ਜਾਂ ਕੋਈ ਓਪਰਾ ਬੰਦਾ ਬਾਹਰ ਚੋਂ ਟੱਪੇ ਨਾ ਤੇ ਮੇਰੇ ਹਿਸਾਬ ਨਾਲ ਪਸ਼ੂ ਖੁਰਲੀਆਂ 'ਚ ਚੜ੍ਹ ਜਾਂਦੇ ਆ।
ਅੱਛਾ ਜੀ,
ਇਹ ਜਿਹੜੇ ਕਰੈਕਟਰ ਹੁੰਦੇ ਆ ਨਾ, ਬਰੀਡ ਹੁੰਦੀ ਆ, ਇਹ ਬਰੀਡ ਹੀ ਦੱਸਦੀ ਆ ਵੀ ਸਾਡੇ 'ਚ ਕੋਈ ਲੱਛਣ ਹੈਗਾ ਮਾਂ ਪਿਓ ਵਾਲਾ।
ਬਿਲਕੁਲ ਬਿਲਕੁਲ।
ਇਹਨਾਂ ਨੂੰ ਭੋਰਾ ਡਰ ਨਹੀਂ ਤੁਹਾਡਾ। ਹੁਣ ਤੁਸੀਂ ਆਪਣਾ ਟਰਾਈਪੋਡ ਹੱਥ 'ਚ ਲਿਆ, ਕੈਮਰਾ ਲਿਆ, ਤੁਸੀਂ ਮੰਨ ਲਓ ਫੋਕਸ ਕਰ ਰਹੇ ਆ ਹਰ ਇੱਕ ਚੀਜ਼ ਤੇ, ਤੇ ਆਮ ਐਨੀਮਲ ਤਾਂ ਖੁਰਲੀਆਂ ਟੱਪ ਜਾਂਦੇ ਆ, ਜਿਨ੍ਹਾਂ ਦੇ ਵਿੱਚ ਮੰਨ ਲਓ ਕੋਈ ਕਮੀਆਂ ਪੇਸ਼ੀਆਂ ਹੁੰਦੀਆਂ, ਉਹ ਇੰਨਾ ਟਾਈਮ ਥੋੜ੍ਹੀ ਲਾਉਂਦੇ।
ਹੂੰ ਹੂੰ ਹੂੰ
ਤੁਹਾਨੂੰ ਵੀ ਪਤਾ ਹੀ ਆ, ਘਰ ਵਿੱਚ ਆਪਣੇ ਐਨੀਮਲ ਹਰ ਇੱਕ ਦੇ ਰੱਖੇ ਆ। ਇਹ ਜੇ ਕੋਈ ਗੱਲਬਾਤ ਆ ਤਾਂ ਹੀ ਵੀਰੇ ਮੰਨ ਲਓ ਬਿਲਕੁਲ ਸ਼ਾਂਤ ਸੁਭਾਅ।
ਬਿਲਕੁਲ ਬਿਲਕੁਲ
ਬਾਕੀ ਜਿਹੜੀ ਪੰਜਾਬ ਦੀ ਬਰੀਡ ਆ, ਬਿਲਕੁਲ ਸ਼ਾਂਤ ਸੁਭਾਅ ਦੀ ਬਰੀਡ ਆ ਇਹ।
ਬਿਲਕੁਲ।
ਆਪਾਂ ਨੂੰ ਵੀ ਪਤਾ ਵੀ ਮੈਂ ਮੈਂ ਵੀ ਆਪਣਾ ਜਿਹੜਾ ਚੈਨਲ ਬਣਾਇਆ ਵਾ ਇਸੇ ਕਰਕੇ ਬਣਾਇਆ ਵਾ ਕਿ ਪੰਜਾਬ ਦੀ ਨੀਲੀ ਰਾਵੀ ਵੱਧ ਤੋਂ ਵੱਧ ਮੈਂ ਪ੍ਰਮੋਟ ਕਰ ਸਕਾਂ ਤੇ ਨੀਲੀ ਰਾਵੀ ਨੂੰ ਬਚਾਇਆ ਜਾ ਸਕੇ।
ਬਿਲਕੁਲ
ਜਿੱਦਾਂ ਕਿ ਆਪਾਂ ਨੂੰ ਵੀ ਪਤਾ ਹਰਿਆਣੇ ਦੀ ਜਿਹੜੀ ਨਸਲ ਮੋਰਾ ਨਸਲ ਆ ਤੇ ਪੰਜਾਬ ਦੀ ਨੀਲੀ ਰਾਵੀ ਆ। ਸਿਰਫ ਕੰਮ ਕਰਨਾ ਪਊਗਾ ਵੀਰ, ਆਉਣ ਵਾਲੇ ਕੋਈ ਦੋਵਾਂ ਚੌਹਾਂ ਸਾਲਾਂ ਦੇ ਵਿੱਚ ਉਹ ਦਿਨ ਦੂਰ ਨਹੀਂ ਜਿੱਦਣ ਆਪਣੇ ਵੀ ਹਰ ਇੱਕ ਦੇ ਘਰੇ ਵੀਹ ਵੀਹ ਲੀਟਰ ਵਾਲੀ ਮੱਝ ਖੜੀ ਹੋਊਗੀ। ਪਰ ਟਾਈਮ ਲੱਗੂਗਾ ਵੀਰ, ਹਾਂ ਸਮਾਂ ਲੱਗੂਗਾ, ਆ ਜੂਗੀ, ਪਰ ਹੁਣ ਆ ਜੂਗੀ।
ਸਹੀ ਹੈ, ਸਮਾਂ ਲੱਗਦਾ ਜੀ।
ਹੁਣ ਮੈਨੂੰ ਵੀ ਆਪਣੇ ਆਪ ਤੇ ਵਿਸ਼ਵਾਸ ਆ, ਮੈਂ ਜਿਵੇਂ ਲੋਕਾਂ ਦਾ ਕੰਮ ਦੇਖ ਰਿਹਾ, ਵੀਰ ਭਰਾਵਾਂ ਦਾ, ਸੱਜਣ ਮਿੱਤਰਾਂ ਦਾ ਕੰਮ ਦੇਖ ਰਿਹਾ, ਹੁਣ ਆ ਜੂਗੀ ਬਰੀਡ ਪੰਜਾਬ 'ਚ ਵੀਹ ਵੀਹ ਲੀਟਰ ਬਾਈ ਬਾਈ ਲੀਟਰ ਵਾਲੀ ਆ ਜੂਗੀ।
ਬਿਲਕੁਲ। ਹਾਂਜੀ, ਕਿਉਂਕਿ ਅਭੀ ਰਹੇ ਨਾ ਵੀ ਪਹਿਲਾਂ ਪਸ਼ੂ ਲੱਭਿਆਂ ਵੀ ਤੁਹਾਨੂੰ ਵਪਾਰ ਦੀ ਲਾਈਨ ਦੇ ਵਿੱਚੋਂ ਵੀ ਐਵੇਂ ਦਾ ਕਿਤੇ ਟਾਵਾਂ ਟੱਲਾ ਮਿਲਦਾ ਸੀ, ਪਰ ਅੱਜ ਜੇਕਰ ਲੋਕ ਏ ਆਈ ਕਰਵਾ ਰਹੇ ਨੇ, ਚੰਗੇ ਬੁੱਲ ਤੋਂ ਜੰਪ ਲਵਾ ਰਹੇ ਨੇ, ਅਤੇ ਆਪਾਂ ਨੂੰ ਜਿਹੜੇ ਬੱਚੇ ਆਪਣੇ ਕੋਲ ਵੀ ਜਿਹੜੀ ਮਤਲਬ ਕਿ ਪਹੁੰਚ ਹੋ ਉਹਨਾਂ ਹੀ ਮਤਲਬ ਕਿ ਰੇਟ ਵੀ ਘਟੂਗਾ, ਕਿਉਂਕਿ ਜਦੋਂ ਚੀਜ਼ ਦੀ ਸ਼ਾਰਟੇਜ ਹੁੰਦੀ ਉਦੋਂ ਰੇਟ ਵੱਧ ਹੁੰਦੇ ਆ।
ਹਾਂਜੀ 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 ਬਿਲਕੁਲ ਬਿਲਕੁਲ ਰੇਟ ਵੱਧ ਹੁੰਦਾ, ਬਿਲਕੁਲ ਜੀ,
ਜਦੋਂ ਨਾਰਮਲੀ ਆਪਾਂ ਮਤਲਬ ਇਹ ਚੀਜ਼ ਦਾ ਧਿਆਨ ਦਿੱਤਾ ਤਾਂ ਰੇਟ ਵੀ ਆਪਾਂ ਨੂੰ ਬਿਲਕੁਲ ਜੈਨੂਅਨ ਮਿਲਣਗੇ, ਬੱਚੇ ਬੱਚੇ ਵੀ ਆਪਾਂ ਨੂੰ ਬਿਲਕੁਲ ਘੱਟ ਖਰਚ ਕਰਕੇ ਮਿਲ ਜਾਣਗੇ।
ਬਿਲਕੁਲ ਜੀ, ਬਿਲਕੁਲ ਵੀਰ ਬਿਲਕੁਲ। ਬਾਕੀ ਨਾ ਮੇਨ ਗੱਲ ਅੱਗੇ ਲੋਕਾਂ ਨੂੰ ਜਾਗਰੂਕਤਾ ਨਹੀਂ ਸੀਗੀ, ਇਨ ਬਰੀਡ ਦੇ ਸ਼ਿਕਾਰ ਬਹੁਤ ਹੁੰਦੇ ਰਹੇ ਆ।
ਹਾਂਜੀ,
ਘਰੇ ਇੱਕ ਝੋਟਾ ਰੱਖ ਲੈਣਾ, ਉਹਦੇ ਬੱਚੇ ਲੈ ਲੈਣੇ, ਉਹਦੇ ਬੱਚਿਆਂ ਦੇ ਗਾਂਹ ਫਿਰ ਉਹੀ ਬੱਚੇ ਯੂਜ਼ ਕਰੀ ਜਾਣੇ। ਹੁਣ ਹਰ ਇੱਕ ਨੂੰ ਪਤਾ ਵਾ।
ਬਿਲਕੁਲ ਬਿਲਕੁਲ।
ਕਈ ਵੀਰ ਮੈਨੂੰ ਫੋਨ ਲਾਉਂਦੇ, ਕਈ ਭੈਣਾਂ ਫੋਨ ਲਾਉਂਦੀਆਂ, ਪੁੱਛਦੀਆਂ ਵੀਰ ਵੀ ਮਤਲਬ ਕਿਹੜੀ ਬਲੱਡ ਬਲੱਡ ਲਾਈਨ ਸਾਰੀ ਚੰਗੀ ਹੁੰਦੀ ਆ, ਸਿਰਫ ਤੁਸੀਂ ਆਪਣੇ ਘਰੇ ਤਿਆਰ ਕਰੋ, ਇਨ ਬਰੀਡ ਦਾ ਸ਼ਿਕਾਰ ਨਾ ਹੋਣ ਦਿਓ।
ਹਾਂਜੀ, ਬਿਲਕੁਲ
ਮੈਂ ਤਾਂ ਇਹੀ ਗੱਲ ਕਹਿਣਾ, ਜੇ ਤੁਹਾਡੇ ਘਰੇ ਮੰਨ ਲਓ ਪੱਪੂ ਸੰਧੂ ਵਾਲੀ ਲਾਈਨ ਖੜੀ ਆ ਤੇ ਉਹਨੂੰ ਆਊਟ ਲਾਈਨ 'ਚ ਮੰਨ ਲਓ ਜੇ ਹੋਰ ਸੀਮਨ ਲਵਾਓ, ਇਹ ਨਹੀਂ ਪੱਪੂ ਸੰਧੂ ਵਾਲੇ ਹੋਰ ਝੋਟਿਆਂ ਦਾ ਲਵਾ ਲਓ। ਹੁਣ ਕਿਉਂਕਿ ਝੋਟੇ ਆ ਇੱਕੋ ਲਾਈਨ ਦੇ ਤੁਰੇ ਜਾ ਰਹੇ। ਹੁਣ ਬਹੁਤ ਵਧੀਆ ਕੰਮ ਕਰ ਰਹੇ ਆ ਵੀਰ ਦੋ ਵੱਖਰੀ ਬਲੱਡ ਲਾਈਨ ਦੇ, ਮੈਂ ਨਾਮ ਨਹੀਂ ਦੱਸੂਗਾ, ਉਹਨਾਂ ਨੇ ਮੈਨੂੰ ਰੋਕਿਆ ਹੋਇਆ।
ਹਾਂ ਹਾਂ
ਵੱਖਰੀ ਬਲੱਡ ਲਾਈਨ ਦੇ ਦੋ ਕੱਟੇ ਆ ਜਿਹੜੀ ਮੇਰੀ ਨਿਗਾਹ ਦੇ ਵਿੱਚ ਬਾਈ ਬਾਈ ਤੇਈ ਤੇਈ ਕਿਲੋ ਵਾਲੇ ਰਿਕਾਰਡ ਵਾਲੇ ਆ, ਤੇ ਉਹਨਾਂ ਦੀਆਂ ਮਾਵਾਂ ਨੇ ਲਾਈਵ ਦੁੱਧ ਚਵਾਇਆ ਵਾ ਬਾਈ ਬਾਈ ਤੇਈ ਤੇਈ ਕਿਲੋ।
ਬਿਲਕੁਲ ਬਿਲਕੁਲ ਬਿਲਕੁਲ
ਉਹ ਜਦੋਂ ਉਹਨਾਂ ਦੇ ਬੱਚੇ ਗਾਂਹ ਆ ਜਾਣਗੇ ਤੇ ਆਪੇ ਵੀਰ ਸੰਧੂ ਤੈਨੂੰ ਵੀ ਪਤਾ ਜਿਹੜੀ ਇਹ ਲਾਈਨ ਤੇ ਸੁਧਾਰ ਹੋ ਜਾਣਾ, ਬਰੀਡ ਤੇ ਸੁਧਾਰ ਹੋ ਜਾਣਾ।
ਹੋ ਜਾਣਾ ਹੋ ਜਾਣਾ ਜੀ ਬਿਲਕੁਲ।
ਹਾਂਜੀ
ਸੋ ਦੋਸਤੋ ਇਹ ਸਨ ਦੋਸਤੋ ਜਿਹੜੀਆਂ ਕੁਝ ਕੁ ਗੱਲਾਂ ਜਿਹੜੀਆਂ ਜ਼ਰੂਰੀ ਸੀ, ਉਹ ਆਪਾਂ ਕਿਤੇ ਨਾ ਕਿਤੇ ਵਿੱਚ ਕਰਨੀਆਂ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਬਰੀਡ ਬਾਰੇ ਜਿਨ੍ਹਾਂ ਨੂੰ ਨਹੀਂ ਪਤਾ ਕਿ ਵੀਰਾਂ ਨੂੰ ਥੋੜ੍ਹੀ ਥੋੜ੍ਹੀ ਸਮਝ ਉਹਨਾਂ ਨੂੰ ਆਉਣੀ ਲੱਗ ਪਵੇ। ਜਿਨ੍ਹਾਂ ਨੂੰ ਪਤਾ ਦੋਸਤੋ ਉਹ ਤਾਂ ਬੰਦੇ ਖਿਡਾਰੀ ਹਨ, ਉਹ ਅੱਗੇ ਹੋਰ ਵੀ ਸੁਧਾਰ ਕਰਦੇ ਪਏ, ਉਹਨਾਂ ਦੇ ਵੀ ਧੰਨਵਾਦ ਜਿਹੜੇ ਇੱਕ ਮਹਾਨ ਜਿਹੜੇ ਵਧੀਆ ਚੰਗੇ ਉਪਰਾਲੇ ਕਰਦੇ ਪਏ। ਤੇ ਵੀਰ ਢਿੱਲੋਂ ਪਾਈਏ ਚਾਨਣਾ, ਕਿਹੜਾ ਪਸ਼ੂ ਸਟਾਰਟ ਕਰੀਏ ਜੀ ਆਪਾਂ ਸਭ ਤੋਂ ਪਹਿਲਾਂ ਜੀ?
ਹਾਂਜੀ ਆਹ ਆਪਾਂ ਇੱਕ ਨੰਬਰ ਵਾਲੀ ਤੋਂ ਕਰ ਲੈਂਦੇ, ਜਿੱਦਾਂ ਕਿ ਦਰਸ਼ਕਾਂ ਦੀ ਡਿਮਾਂਡ ਸੀ ਤੇ ਤੁਸੀਂ ਵੀ ਕਿਹਾ ਸੀ ਕਿ ਕੋਈ ਮਾਤੜ ਜੇ ਕੋਈ ਬੰਦਾ ਪੈਸੇ ਲਾਉਣਾ, ਥੋੜ੍ਹੇ ਪੈਸੇ ਲਾ ਕੇ ਗਾਂਹ ਬਰੀਡ ਤੇ ਕੰਮ ਕਰਨਾ ਚਾਹੁੰਦਾ ਆ, ਚਾਅ ਹੁੰਦਾ ਹਰ ਇੱਕ ਨੂੰ ਨੀਲੀ ਰਾਵੀ ਮੇਰੇ ਘਰ ਵੀ ਹੋਵੇ, ਤਾਂ ਕੋਸ਼ਿਸ਼ ਕੀਤੀ ਆਪਾਂ ਵੀ ਐਤਕੀ ਜਿਹੜਾ ਛੋਟਾ ਨੀਲੀ ਰਾਵੀ ਦਾ calf ਲਿਆਉਣ ਦੀ, ਤੇ ਰੇਟ ਵੀ ਬਿਲਕੁਲ ਛੋਟਾ, ਤੇ ਸਿੰਗ ਵਾਈਟ ਆ ਗਏ ਆ, ਇੱਕ ਥਣ ਵੀ ਇਹਦਾ ਵਾਈਟ ਆ ਗਿਆ।
ਕੋਈ ਛੋਟਾ ਜ਼ਿਮੀਂਦਾਰ ਭੈਣ ਭਰਾ ਚਾਅ ਹੁੰਦਾ ਹਰ ਇੱਕ ਨੂੰ। ਹਾਂਜੀ ਹਾਂਜੀ ਠੀਕ ਆ
ਕਈ ਵੀਰ ਮੰਗ ਲੈਂਦੇ, ਪਰ ਮੈਂ ਇਹਨੂੰ ਇਹ ਨਿਸ਼ਾਨੀਆਂ ਦੱਸ ਕੇ ਮਹਿੰਗੀ ਵੇਚਣ ਦੀ ਮੇਰੀ ਕੋਈ ਸੋਚ ਨਹੀਂ ਹੈਗੀ ਵੀ ਮੈਂ ਇਹਨੂੰ ਮਹਿੰਗਾ ਮੁੱਲ ਕਰਦਾ, ਨਹੀਂ।
ਠੀਕ ਆ
ਆਪਾਂ ਤਾਂ ਵੀਰ ਆਪਦਾ ਜੋ ਜਾਇਜ਼ ਮਾਰਜਨ ਹੁੰਦਾ ਉਹ ਲੈਣਾ ਹੁੰਦਾ, ਕੋਈ ਆਪਾਂ ਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ, ਕੋਈ ਕਿੱਦਾਂ ਦਾ ਉਹ ਵੀ ਡੰਗਰਾ ਕਿੱਦਾਂ ਦਾ ਨਹੀਂ, ਸਿਰਫ ਆਪਾਂ ਨੂੰ ਇਹ ਗੱਲ ਹੈਗੀ ਆ ਵੀ ਕਰੈਕਟਰ ਚੰਗੇ ਹੋਣੇ ਚਾਹੀਦੇ ਬਸ।
ਬਿਲਕੁਲ ਬਿਲਕੁਲ। ਆਹ ਦੋਸਤੋ ਬਾਕੀ ਤੁਸੀਂ ਬਿਲਕੁਲ ਵੇਖ ਸਕਦੇ ਹੋ, ਥਣ ਵੇਖ ਸਕਦੇ ਹੋ ਤੇ ਬਿਲਕੁਲ ਵੱਟ ਵੁੱਟ ਪੂਰੇ ਪੈ ਰਹੇ ਆ ਥਣਾਂ ਦੇ ਵਿੱਚ। ਉਹ ਤੁਸੀਂ ਵੇਖੋ ਚੰਗੀ ਸੋਹਣੀ ਝੋਲੀ ਆ, ਵੇਖੋ ਆਹ ਵੇਖੋ, ਆਹ ਕਰੈਕਟਰ ਵੇਖੋ ਤੁਸੀਂ ਦੋਸਤੋ, ਨਿਸ਼ਾਨ ਵੀ ਪ੍ਰੋਪਰ ਨੇ ਤੇ ਆਹ ਅੱਖਾਂ ਵੇਖੋ ਤੁਸੀਂ, ਬਿਲਕੁਲ ਬਿੱਲੀਆਂ ਅੱਖਾਂ ਦੋਸਤੋ, ਮਨਕਣੀ ਅੱਖ।
ਆ ਮੂੰਹ ਬਹੁਤ ਚੰਗਾ, ਅੱਖ ਦਾ ਤੁਸੀਂ ਦਿਖਾਓ ਜ਼ਰੂਰ, ਬਿਲਕੁਲ ਕੋਏ ਜਿਹੜੇ ਗੁਲਾਬੀ ਰੰਗ ਦੇ ਕੋਏ ਆ, ਦੇਖ ਸਕਦੇ ਆ। ਮੰਨ ਲਓ ਮੂੰਹ ਦੀ ਵੀ ਇੰਨੀਆਂ ਪੋਲੀਆਂ ਇਹ ਕਰਮ ਵਾਲੀਆਂ, ਜਿੱਦਾਂ ਮਰਜ਼ੀ ਆ। ਜ਼ਬਾਨ ਦਿਖਾਓ, ਗੁਲਾਬੀ ਰੰਗ ਦੀ ਜ਼ਬਾਨ ਬਿਲਕੁਲ।
ਹਾਂਜੀ ਹਾਂਜੀ ਬਿਲਕੁਲ
ਬਹੁਤ ਜਿਨ੍ਹਾਂ ਦੇ ਘਰੋਂ ਆਈ ਆ ਉਹ ਦੱਸਦੇ, ਕਹਿੰਦੇ ਰੋਟੀਆਂ ਰਾਟੀਆਂ ਤਾਂ ਇੱਦਾਂ ਆਪ ਹੀ ਮੰਨ ਲਓ ਮੂੰਹ 'ਚ ਮੰਨ ਲਓ ਹੀ ਪਾਉਂਦੇ ਰਹੇ, ਕੋਈ ਇੰਨੀ ਠੰਡੀ ਬਰੀਡ ਆ। ਬਾਕੀ ਝੋਲੀ ਝਾਲੀ ਵਾਲੀ ਚੰਗੀ ਆ, ਪਤਲੇ ਪਿੰਡੇ 'ਚ ਕੱਟੀ ਆ, ਆ ਦੇਖ ਸਕਦੇ ਸਾਹਮਣੇ ਤੁਸੀਂ।
ਪਤਲੇ ਪਿੰਡੇ ਦੀ ਆ। ਬਿਲਕੁਲ ਬਿਲਕੁਲ। ਸੋ ਦੋਸਤੋ ਇਹ ਸੀਗੀ ਇੱਕ ਨੰਬਰ ਵਾਲੀ ਕੱਟੀ, ਬਿਲਕੁਲ ਪਹਿਲੇ ਨੰਬਰ ਤੇ। ਤੇ ਵੀਰੇ ਉਮਰ ਕਿੰਨੀ ਹੋ ਗਈ ਇਹਦੀ?
ਉਮਰ ਵੀਰ ਜੀ ਉਹਨਾਂ ਦੇ ਦੱਸਣ ਮੁਤਾਬਕ ਇਹ ਤੇਰਾਂ ਕੁ ਮਹੀਨਿਆਂ ਦੀ ਆ।
ਤੇਰਾਂ ਮਹੀਨੇ ਦੀ ਉਮਰ ਆ ਦੋਸਤੋ।
ਹਾਂ, ਮੰਨ ਲਓ ਸਾਲ ਕੁ ਦੇ ਨੇੜੇ ਲਗਭਗ ਦੇਖ ਕਹਿ ਸਕਦੇ ਆ। ਥਣ ਵਾਈਟ ਆ ਗਿਆ, ਮੋਟਾ ਥਣ ਆ,
ਇੱਕ ਵਾਈਟ ਥਣ ਇੱਕ ਚਿੱਟਾ ਥਣ ਆ ਦੋਸਤੋ, ਤੇ ਥਣ ਹੈ ਵੀ ਆ ਵੇਖੋ ਵਿਰਲਾਂ ਦੇ ਵਿੱਚ।
ਵਿਰਲਾਂ ਦੇ ਵਿੱਚ ਆ ਵੀਰ। ਹਾਂ, ਚੰਗੇ ਆ ਥਣ।
ਹਾਂ ਤੇ ਠੀਕ ਹੈ। ਸੋ ਚਲੋ ਵੀਰ ਬਾਕੀ ਮੁੱਲ ਕਿੰਨਾ ਕਰਦੇ ਇਹਦਾ?
ਇਹਦਾ ਬਾਈ ਜੀ ਮੁੱਲ ਆਪਾਂ ਸਾਢੇ ਕੁ ਚੌਦਾਂ ਹਜ਼ਾਰ ਰੁਪਈਆ ਕਰਦੇ ਹਾਂ।
ਸਾਢੇ ਚੌਦਾਂ ਹਜ਼ਾਰ।
ਹਾਂ, ਉਹਦੇ ਵਿੱਚੋਂ ਵੀ ਜਿੰਨਾ ਕੁ ਹੋ ਸਕਿਆ ਜਾਇਜ਼ ਮਾਣ ਤਾਣ ਜ਼ਰੂਰ ਕਰਾਂਗੇ ਜੀ।
ਠੀਕ ਆ।
ਹਾਂਜੀ
ਸੋ ਦੋਸਤੋ ਸਾਢੇ ਚੌਦਾਂ ਹਜ਼ਾਰ ਪਹਿਲੇ ਨੰਬਰ ਵਾਲੀ ਕੱਟੀ ਦਾ ਮੁੱਲ ਵੀਰ ਨੇ ਕੀਤਾ ਤੇ ਮਾਨਤਾਨ ਜਿਹੜਾ ਘਰੇ ਪਹੁੰਚਿਆ ਤੋਂ ਹਰ ਵਾਰ ਦੀ ਤਰ੍ਹਾਂ ਜਿਹੜੇ ਭੈਣ ਭਰਾ ਉਹ ਕਰਦੇ ਹੀ ਹੁੰਦੇ ਆ, ਤੁਸੀਂ ਜ਼ਰੂਰ ਜਿਹੜਾ ਜਿਹਦੇ ਪੜਤੇ ਵਿੱਚ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ।
ਹਾਂਜੀ
ਤੇ ਦੂਜੇ ਨੰਬਰ ਤੇ ਵੀਰ ਆਪਣੇ ਕੋਲੇ ਆ ਗਈ ਨੀਲੀ ਰਾਵੀ ਦੇ ਵਿੱਚ, ਇਹਦਾ ਕੀ ਡਿਟੇਲ, ਕਿੰਨੇ ਚਿਰ ਦੀ ਉਮਰ ਇਹਦੀ?
ਇਹਦੀ ਇੱਕ ਸਾਲ ਦੀ ਉਮਰ ਹੈ ਜੀ।
ਠੀਕ ਆ
ਇਹਦੀ ਵੀ ਅੱਖ ਉੱਖ ਬਹੁਤ ਚੰਗੀ ਲੱਗੀ ਆ, ਮਣਕਣੀ ਅੱਖ ਆ।
ਬਿਲਕੁਲ ਸੋ ਦੋਸਤੋ, ਅੱਖਾਂ ਜਿਹੜੀਆਂ ਬਿੱਲੀਆਂ ਨੇ, ਮਨਕਣੀਆਂ ਅੱਖਾਂ ਨੇ, ਕੋਈ ਤੁਹਾਨੂੰ ਬਰੜੀ ਅੱਖ ਨਜ਼ਰ ਨਹੀਂ ਆਊਗੀ, ਕਿਉਂਕਿ ਕੱਟੀਆਂ ਜਿਹੜੀਆਂ ਇੱਕ ਸਿਲੈਕਸ਼ਨ ਜਿਹੜੀ ਉਹੀ ਇੱਕ ਸਿਲੈਕਸ਼ਨ ਆ ਵੀਰ, ਕਿਉਂਕਿ ਘਰੇ ਪਹੁੰਚਾਉਣੀਆਂ ਹੁੰਦੀਆਂ, ਹਰ ਇੱਕ ਭੈਣ ਭਰਾ ਦੇ ਘਰੇ ਜਾਣੀ ਇਹ ਚੀਜ਼।
ਤੇ ਨਹੀਂ ਵੀਰ, ਮੰਨ ਲਓ ਨੀਲੀ ਰਾਵੀ ਦਾ ਮੈਂ ਡੰਗਰ ਲੈਂਦਾ ਹੀ ਨਹੀਂ, ਇਹ ਸੋਚ ਰੱਖੀ ਆ ਕਿ ਡੰਗਰ ਘੱਟ ਲੈ ਲਓ, ਦੋ ਵੇਚ ਲਓ ਚਾਰਾਂ ਦੀ ਜਗ੍ਹਾ, ਪਰ ਕਰੈਕਟਰ ਫੰਕਸ਼ਨ ਜਿਹੜੇ ਆ, ਮੰਨ ਲਓ ਮੇਨ ਤਾਂ ਅੱਖ ਹੀ ਹੁੰਦੀ ਨੀਲੀ ਦੀ।
ਹਾਂਜੀ,
ਜੇ ਅੱਖ ਜੀ ਅੱਖ ਜੀ ਕੋਈ ਕਮੀ ਆ ਤਾਂ ਸਮਝ ਲਓ ਪਿਛਲੀ ਲਾਈਨ 'ਚ ਵੀ ਕਮੀ ਹੋ ਸਕਦੀ ਆ, ਕੋਈ ਪਿਓ ਵਾਲੇ ਪੱਖ ਤੋਂ, ਮਾਂ ਵਾਲੇ ਕਾਲਾ ਵੀ ਹੋ ਸਕਦਾ।
ਬਿਲਕੁਲ। ਮਾਂ ਵਾਲੇ ਪੱਖ ਤੋਂ, ਮਾਂ ਕਾਲੀ ਮਾਂ ਚ ਵੀ ਆ ਸਕਦੀ।
ਹਾਂ, ਆਹ ਸਿੰਗ ਦਿਖਾਓ ਇਹਦੇ ਮੇਰਾ ਵੀਰ, ਜਿਵੇਂ ਉਹਦੇ ਕਹਿੰਦੇ ਪੋਟੇ ਜਿੰਨੇ ਸਿੰਗ, ਨਿੱਕਾ ਨਿੱਕਾ ਸਿੰਗ, ਇੱਥੋਂ ਐਂ ਕੁੰਡਾ ਕਰ ਜਾਣਾ ਇਹਨੇ ਕਰਮ ਵਾਲੀ ਨੇ।
ਬਿਲਕੁਲ ਦੋਸਤੋ, ਇੱਥੋਂ ਦੋਸਤੋ ਜਿਹੜਾ ਬਿਲਕੁਲ ਮੋੜਵਿਆ ਸਿੰਘ।
ਇਹ ਇਹਦੇ ਵੀ ਵਾਈਟ ਸਾਲੇ ਤੇ ਝੋਲੀ ਦਿਖਾਓ ਜ਼ਰੂਰ।
ਹਾਂਜੀ,
ਇਹਦਾ ਆਹ ਆਹ ਚੀਜ਼ ਦਿਖਾਇਓ ਜੀ, ਜਿੰਨੀ ਸਰੀਰ ਦੀ ਪਤਲੀ ਆ, ਦੇਖੋ ਪੀੜ ਮਹਿਸੂਸ ਕਰ ਰਹੀ ਆ, ਦੇਖੋ ਸਕਿਨ ਇਹਦੀ, ਦੇਖੋ ਦੁੱਧ ਵਾਲੀ ਲਾਈਨ ਆ ਇਹਦੀ ਵੀ, ਦੇਖ ਸਕਦੇ ਬਿਲਕੁਲ ਬਰੀਕ ਆ।
ਬਿਲਕੁਲ ਬਰੀਕ ਹੈ।
ਬਾਕੀ ਟੇਲ ਦਿਖਾਓ ਭਲਾ ਦੀ, ਆਠਾ ਬਣਾ ਲਓ।
ਹਾਂਜੀ, ਟੇਲ ਵੀ ਉੱਪਰ ਤੱਕ ਵਾਈਟ ਆ ਦੋਸਤੋ, ਤੇ ਨਿਸ਼ਾਨ ਤੁਹਾਨੂੰ ਪ੍ਰੋਪਰ ਕਰੈਕਟਰ ਆ ਜਿਹੜੇ ਉਹ ਦਿਸ ਰਿਹਾ।
ਹਾਂ, ਬਿਲਕੁਲ ਪਤਲੀ ਟੇਲ ਦੀ ਆ।
ਹਵਾਨਾ ਜਿਹੜਾ ਦੋਸਤੋ ਵਾਈਟ ਥੱਲੇ ਉਹ ਵੀ, ਇੱਥੇ ਥਣੀਆਂ ਵੇਖੋ ਦੋਸਤੋ, ਬਹੁਤ ਚੰਗਾ ਸੋਹਣਾ ਥਣ ਹੈ।
ਤੇ ਇਹ ਦੂਰੋਂ ਦੂਰੋਂ ਖੜ ਕੇ ਥਣ ਦਿਖਾ ਰਹੇ ਆ ਤੁਹਾਨੂੰ, ਕੋਈ ਖਿੱਚ ਕੇ ਨਹੀਂ ਵੀ ਐਂ ਕਰਤੇ ਉਵੇਂ ਕਰਤੇ।
ਆਹ ਵੇਖੋ,
ਦੇਖੋ ਦੁੱਧ ਵਾਲਾ ਥਣ ਲੱਗਾ ਹੋਇਆ ਦੇਖੋ।
ਬਿਲਕੁਲ
ਤੇ ਅੰਕਲ ਪੱਪੂ ਸੰਧੂ ਅਕਸਰ ਹੀ ਕਹਿੰਦੇ ਕਿ ਜੇ ਇੱਕ ਥਣ ਵਾਈਟ ਕਈ ਵਾਰ ਆ ਜਾਂਦਾ, ਤੇ ਵਾਕਿਆ ਇਹ ਗੱਲ ਸਹੀ ਆ ਵੀ ਵਾਈਟ ਥਣ ਕਿਤੇ ਨਾ ਕਿਤੇ ਇੱਕ ਆ ਜਾਂਦਾ। ਬਹੁਤ ਚੰਗੀ ਲਾਈਨ ਮੰਨੀ ਗਈ ਆ ਜਿਹਦੇ ਵੱਲੋਂ ਵਾਈਟ ਥਣ ਆ ਜਾਂਦਾ। ਚੰਗਾ ਦੁੱਧ ਜਿਹੜਾ ਯਾਨੀ ਕਿ ਦੁੱਧ ਇਹਨਾਂ ਨੇ ਕੱਢਿਆ ਅੱਗੇ ਜਾ ਕੇ।
ਠੀਕ ਹੈ ਵੀਰੇ।
ਹਾਂਜੀ,
ਤੇ ਢਿੱਲੋਂ ਵੀਰ, ਇਹਦੀ ਕੀ ਰੇਂਜ ਰੱਖੀ ਹੋਈ ਹੈ?
ਇਹਦਾ ਵੀਰ ਜੀ ਵੀਹ ਹਜ਼ਾਰ ਰੁਪਈਆ ਰੇਂਜ ਰੱਖੀ ਹੋਈ ਹੈ।
ਵੀਹ ਹਜ਼ਾਰ ਦੇ ਵਿੱਚ।
ਹਾਂਜੀ
ਠੀਕ ਆ, ਵੀਹ ਹਜ਼ਾਰ ਦੇ ਵਿੱਚ ਦੋਸਤੋ ਜਿਹੜੀ ਦੂਜੇ ਨੰਬਰ 'ਤੇ ਆਪਾਂ ਤੁਹਾਨੂੰ ਕੱਟੀ ਦਿਖਾਈ ਆ, ਇਹਦਾ ਮੁੱਲ ਆ। ਬਾਕੀ ਤੋਰਨ ਨੂੰ ਆਪਾਂ ਰਹਿਣ ਦਿੰਦੇ ਦੋਸਤੋ, ਕਿਉਂਕਿ ਪ੍ਰੋਪਰ ਤੋਰਿਆ ਕੁਛ ਜ਼ਿਆਦਾ ਨਹੀਂਗਾ, ਬਿਲਕੁਲ ਆਪਾਂ ਨਜ਼ਦੀਕੀ ਤੋਂ ਤੁਹਾਨੂੰ ਦਿਖਾ ਦਿੱਤਾ।
ਬਿਲਕੁਲ ਵੀਰ ਜੀ, ਸਾਰੇ ਇਹਨਾਂ ਦੀ ਜਦੋਂ ਅਸੀਂ ਕਿਸੇ ਵੀ ਘਰੋਂ ਖਰੀਦਦੇ ਆ, ਇਹਨਾਂ ਦੀ ਡਿਟੇਲ ਬਕਾਇਦਾ ਯਾਨੀ ਕਿ ਇਹਨਾਂ ਦੇ ਫੰਕਸ਼ਨ ਚੈੱਕ ਕੀਤੇ ਜਾਂਦੇ ਵੀ ਲੱਤ ਕਿੱਦਾਂ ਖੜਨੀ, ਕਿੱਦਾਂ ਤੁਰਦੀਆਂ, ਕਿੱਦਾਂ ਸਾਰਾ ਕੁਛ ਵੀਰ, ਕਿਉਂਕਿ ਪੈਸੇ ਲਾ ਕੇ ਲੈ ਕੇ ਆਉਣੀ ਹੁੰਦੀ ਤੇ ਅੱਗੋਂ ਜਿਹਨੇ ਸਾਡੇ ਕੋਲੇ ਲੈ ਕੇ ਜਾਣੀ ਉਹਨੇ ਵੀ ਪੈਸੇ ਦੇ ਕੇ ਲੈ ਕੇ ਜਾਣੀ ਆ।
ਬਿਲਕੁਲ ਬਿਲਕੁਲ ਵੀਰ ਜੀ।
ਇਸ ਕਰਕੇ ਚੀਜ਼ ਹਾਂਜੀ ਸਾਰੀ
ਸੋ ਦੋਸਤੋ, ਇੱਕ ਮੈਂ ਤੁਹਾਨੂੰ ਹੁਣ ਤੀਜੇ ਨੰਬਰ 'ਤੇ ਜਿਹੜੀ ਕੱਟੀ ਦਿਖਾਊਂਗਾ, ਬਹੁਤ ਵਧੀਆ ਚੰਗੇ ਸ਼ਾਨਦਾਰ। ਬਿਲਕੁਲ ਵੇਖੋ ਤੁਸੀਂ ਬਾਡੀ ਸਟਰਕਚਰ ਵੇਖੋ ਕਰੀ ਪਹਿਲਾਂ, ਬਾਕੀਆਂ ਦੀ ਗੱਲ ਬਾਅਦ 'ਚ ਆਪਾਂ ਕਰਦੇ ਹਾਂ। ਬਹੁਤ ਚੰਗਾ ਜਿਹੜਾ ਦੁੱਧ, ਚੰਗਾ ਮਿਲਕ ਪਿਆਇਆ ਲੱਗਦਾ, ਕਿਉਂਕਿ ਉਮਰ ਵੀ ਥੋੜ੍ਹੀ ਆ ਤੇ ਸੋਹਣੀ ਬਹੁਤ ਆ, ਗੁੰਦਮੇ ਸਰੀਰ ਦੀ ਆ ਦੋਸਤੋ, ਭਾਰਾ ਜਿਹੜਾ ਬਾਡੀ ਸਟਰਕਚਰ ਹੈਗਾ।
ਹਾਂ ਚਲੋ ਦੁੱਧ ਵਾਲੀ ਲੂਈ ਆ ਜਿਹੜੀ ਹੁਣ ਮੰਨ ਲਓ ਵਾਲ ਕੱਕੇ ਕੀਤੇ ਇਹਨੇ ਕਰਮ ਵਾਲੀ ਨੇ।
ਹਾਂਜੀ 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 ਆਹ ਵੇਖੋ ਦੋਸਤੋ, ਟੇਢਾ ਕੱਟ ਆ, ਇੱਕ ਵਾਰੀ ਸਟਰਕਚਰ ਵੇਖ ਲਓ ਤੁਸੀਂ, ਬਿਲਕੁਲ ਕਰੈਕਟਰ ਵੇਖ ਲਓ, ਉਸ ਤੋਂ ਬਾਅਦ ਆਪਾਂ ਜਿਹੜੀ ਗੱਲ ਕਰ ਲੈਂਦੇ।
ਹਾਂ, ਦੇਖ ਸਕਦੇ ਹੋ। ਅੱਖ ਜਿਹੜੀ ਬਹੁਤ ਹੀ ਸੋਹਣੀ ਲੱਗੀ ਦਿਖਾਓ ਦੋਨੋਂ, ਇਹ ਨਹੀਂ ਕੋਈ ਇੱਕ ਅੱਖ ਇੱਕ ਕਈ ਵਾਰ ਟੇਢੇ ਕੱਟ 'ਚ ਇੱਕ ਅੱਖ ਜ਼ਿਆਦੀ ਆਉਂਦੀ, ਇੱਕ ਘੱਟ, ਦੂਜੀ ਅੱਖ ਇਹਦੇ ਨਾਲੋਂ ਵੀ ਸਿਰੇ ਦੀ ਆ ਦੇਖੋ।
ਤੇ ਲਾਲੀ ਜਿਹੜੀ ਅੱਖਾਂ ਦੇ ਵਿੱਚ, ਕੋਲਿਆਂ ਦੇ ਵਿੱਚ ਲਾਲੀ ਆ, ਉਹ ਤੁਹਾਨੂੰ ਦੋਵੇਂ ਪਾਸੇ ਜਿਹੜੀ ਮਿਲੂਗੀ, ਤੇ ਮੈਂ ਦੋਵਾਂ ਪਾਸੇ ਨਹੀਂ ਵੀ ਸਾਰੀਆਂ ਕੱਟੀਆਂ 'ਚ ਮਿਲੇਗੀ ਤੁਹਾਨੂੰ ਦੋਸਤੋ। ਮਨਕਣੀ ਅੱਖ ਆ ਦੋਸਤੋ। ਆ ਪੈਰਾਂ ਦੇ ਨਿਸ਼ਾਨ ਜਿਹੜੇ ਜਵਾਬ ਅੱਗੇ ਤੁਸੀਂ ਉਹ ਤੁਹਾਨੂੰ ਨਜ਼ਰ ਆ ਰਹੇ।
ਹਾਂਜੀ, ਜਵਾਬ ਹੈਗੇ ਆ ਜੀ, ਬਾਕੀ ਵਾਈਟ ਨਿਸ਼ਾਨ ਬਿਲਕੁਲ ਜਾਇਜ਼ ਮਾਰਕਿੰਗ ਦੇ ਵਿੱਚ ਆ ਗਏ ਜੀ।
ਹਾਂਜੀ, ਆਹ ਜਵਾਬ ਹੈਗੇ ਆ ਦੋਸਤੋ। ਤੇ ਮਗਰ ਜਿਹੜਾ ਤੁਸੀਂ ਆ ਪੈਰਾਂ ਦੋਵਾਂ ਦੇ ਜਿਹੜੇ ਵਾਈਟ ਤੁਹਾਨੂੰ ਦੋਸਤੋ ਆ ਤਕਰੀਬਨ ਇੱਕ ਗਿੱਠ ਤੇ ਬਿਲਕੁਲ ਅੱਠ ਸੱਤ ਇੰਚਾਂ ਦੇ ਜਿਹੜੇ ਨਿਸ਼ਾਨ ਆ ਦੋਸਤੋ, ਉਹ ਵੇਖਣ ਵਿੱਚ ਤੁਹਾਨੂੰ ਮਿਲ ਜਾਣਗੇ। ਆਹ ਵੇਖੋ ਜੀ, ਠੀਕ ਆ। ਤੇ ਢਿੱਲੋਂ ਵੀਰ, ਆਹ ਕੱਟੀ ਦੀ ਉਮਰ ਕਿੰਨੀ ਹੈ?
ਹਾਂਜੀ, ਇਹਦੀ ਵੀਰ ਜੀ ਅੱਠ ਕੁ ਮਹੀਨੇ ਉਮਰ ਹੈ ਜੀ।
ਅੱਠ ਮੰਥ ਦੀ ਏਜ ਆ।
ਹਾਂ, ਸਾਢੇ ਸੱਤ ਅੱਠ ਮਹੀਨੇ ਦੀ ਉਮਰ ਆ। ਨਿੱਕਾ ਬਿਲਕੁਲ ਸਿੰਗ ਆ ਗਿਆ ਜੀ ਇਹਦੇ ਵੀ, ਬਿਲਕੁਲ ਛੋਟਾ ਹੀ ਆ, ਸੱਤ ਕੁ ਮਹੀਨੇ ਅੱਠ ਮਹੀਨੇ ਦੇ ਨੇ ਇਹਦੀ ਉਮਰ ਹੈਗੀ ਆ।
ਠੀਕ ਆ, ਠੀਕ ਆ। ਤੇ ਕੋਈ ਆਪਾਂ ਨੂੰ ਦਾ ਰਿਕਾਰਡ ਬਾਰੇ, ਕਿਉਂਕਿ ਕੱਟੀ ਕਾਫੀ ਚੰਗੀ ਆ।
ਰਿਕਾਰਡ ਵੀਰ ਇੱਦਾਂ ਵੀ ਜਿਹੜੇ ਇਹਨਾਂ ਦੇ ਮਾਂ ਪਿਓ ਆ ਨਾ, ਨਾ ਤਾਂ ਉਹ ਮੇਲਿਆਂ 'ਚ ਗਏ ਆ ਤੇ ਨਾ ਹੀ ਉਹਨਾਂ ਨੇ ਕਦੇ ਲਾਈਵ ਕੀਤੀਆਂ।
ਹਾਂਜੀ, ਹਾਂ ਹਾਂ
ਤੇ ਇਹ ਕਹਿ ਜਿਹਨੂੰ ਜਿਹੜੇ ਸਾਹਨ ਦੀ ਲੱਗਦੀ ਆ, ਮੈਂ ਤਾਂ ਦਰਸ਼ਕਾਂ ਨੂੰ ਕਹਿਣਾ ਮੇਰੇ ਕਹਿਣ 'ਤੇ ਨਾ ਜਾਓ, ਜੇ ਚੰਗੇ ਸਾਹਨ ਦੀ ਮਾਂ ਪਿਓ ਦੀ ਲੱਗਦੀ ਆ ਤੇ ਲੈ ਲੈਣ, ਕਿਉਂਕਿ ਦੋਸਤੋ ਮੇਨ ਮਾਂ ਪਿਓ ਦੀ ਗੱਲ ਨਹੀਂ ਹੁੰਦੀ, ਮੇਨ ਆਹ ਚੀਜ਼ਾਂ ਵੀ ਦੇਖਣੀਆਂ ਪੈਂਦੀਆਂ ਵੀ ਜਿਹੜੀਆਂ ਇਹ ਚੀਜ਼ਾਂ ਇਹ ਕਿਸੇ ਖਾਸੀਅਤ ਕਰਕੇ ਆਉਂਦੀਆਂ, ਐਵੇਂ ਤਾਂ ਆਉਂਦੀਆਂ ਨਹੀਂ। ਕੱਟ ਹੋ ਗਿਆ ਟੇਢਾ, ਮਣਕਣੀ ਅੱਖ ਹੋ ਗਈ, ਮੰਨ ਲਓ ਪੈਰ ਐ ਜਿਵੇਂ ਘੋੜੀ ਵਾਂਗੂ ਸਿੱਧੀ ਖੜੀ ਆ ਕੱਟੀ ਦੇਖੋ।
ਬਿਲਕੁਲ ਬਿਲਕੁਲ,
ਇਹਨਾਂ ਦੇ ਜਿਹੜੇ ਮੰਨ ਲਓ ਮਾਂ ਪਿਓ ਆ ਨੋਰਮਲ ਜ਼ਿਮੀਂਦਾਰਾਂ ਦੇ ਘਰੇ ਆਪਣੇ ਰੱਖੇ, ਜਿਹੜੇ ਬਾਰਡਰ ਲਾਈਨ ਦੇ ਪਹਿਲਾਂ ਪਿਛੋਕੜ ਹੀ ਜਿਹਨਾਂ ਦਾ ਸਾਂਭਿਆ ਹੋਇਆ, ਇਹ ਘਰੇਲੂ ਜਿਹੜਾ ਉਹਨਾਂ ਦਾ ਇਹਦਾ ਪਿਓ ਆ ਤੇ ਘਰੇਲੂ ਜਿਹੜੀ ਮਾਂ ਜਿਹੜੀ ਜਿਹੜੀ ਚਾਰੇ ਤੇ ਨੋਰਮਲ ਚਾਰੇ ਤੇ ਤੇਰਾਂ ਚੌਦਾਂ ਕਿਲੋ ਦੁੱਧ ਕਰਦੀ ਆ।
ਹੂੰ ਹੂੰ ਬਿਲਕੁਲ, ਬਾਕੀ ਬਿਲਕੁਲ।
ਇਸ ਟਾਈਮ ਸੱਤਾਂ ਮਹੀਨਿਆਂ ਦੇ ਨੇੜੇ ਕਹਿੰਦੇ ਸੀਗੇ ਉਹ, ਸੱਤਾਂ ਅੱਠਾਂ ਮਹੀਨਿਆਂ ਦੇ ਨੇੜੇ ਆ, ਤੇ ਇਸ ਟਾਈਮ ਹਜੇ ਦੁੱਧ ਦੇਈ ਜਾ ਰਹੀ ਉਹ ਬਣ ਕੇ, ਤੇ ਦਸ ਲੀਟਰ ਦੁੱਧ ਹਜੇ ਆ।
ਆ ਸੋ ਦੋਸਤੋ, ਹਾਂਜੀ,
ਮੰਨ ਲਓ ਪੰਜਾਂ ਮਹੀਨਿਆਂ ਛੇਆਂ ਮਹੀਨਿਆਂ ਦੀ ਗੱਭਣ ਥੱਲੇ ਕਿਹੜੀ ਮੱਝ ਦਿੰਦੀ ਦਸ ਲੀਟਰ? ਕੋਈ ਵੀ ਨਹੀਂ ਦਿੰਦੀ ਵੀਰ।
ਕਿਉਂਕਿ ਦੋਸਤੋ ਜਦੋਂ ਤੁਸੀਂ ਬਾਡੀ ਸਟਰਕਚਰ ਵੇਖੋਗੇ ਨਾ ਤਾਂ ਬਹੁਤ ਜਿਹੜਾ ਨਾ ਕਹਿੰਦੇ ਨਾ ਵੀ ਢੁੱਡਾ ਮਾਰ ਕੇ ਜਿਹੜਾ ਚੰਗਾ ਪਸ਼ੂ ਹੁੰਦਾ ਤੇ ਦੁੱਧ ਵੀ ਮਾਂ ਦੇ ਥੱਲੇ ਹੋਵੇ ਤਾਂ ਢੁੱਡਾ ਮਾਰ ਕੇ ਪੀ ਜਾਂਦਾ।
ਪਤਾ ਕੀ ਇਹ ਮੈਂ ਨਾ ਇੱਕ ਗੱਲ ਸੰਧੂ ਐਕਸਪਲੇਨ ਕਰਨੀ ਚਾਹਣਾ, ਜਿਹੜੀ ਮਾਂ ਦੇ ਥੱਲੇ ਕੋਈ ਤੇਰਾਂ ਚੌਦਾਂ ਕਿਲੋ ਦੁੱਧ ਹੋਊਗਾ ਨਾ, ਉਹਦਾ ਹੀ ਬੱਚਾ ਤਕੜਾ ਪਲੂ।
ਤੇ ਆਹ ਵੇਖੋ ਤੁਸੀਂ। ਹਾਂਜੀ ਹਾਂਜੀ,
ਕਿਉਂ? ਕਿਉਂਕਿ ਅੱਜ ਕੱਲ੍ਹ ਫੀਡਾਂ ਬਹੁਤ ਮਹਿੰਗੀਆਂ ਹੋ ਗਈਆਂ, ਖੁਰਾਕਾਂ ਬਹੁਤ ਮਹਿੰਗੀਆਂ ਹੋ ਗਈਆਂ।
ਬਿਲਕੁਲ ਬਿਲਕੁਲ
ਦੁੱਧ ਜੇ ਅੱਠ ਕਿਲੋ ਵਾਲੀ ਨੂੰ ਚਾਰ ਕਿਲੋ ਦੁੱਧ ਕਿਸੇ ਨੇ ਨਹੀਂ ਛੱਡਣਾ। ਜਿਹਦੇ ਥੱਲੇ ਤੇਰਾਂ ਚੌਦਾਂ ਕਿਲੋ ਦੁੱਧ ਆ ਨਾ, ਉਹਨੇ ਹੀ ਚਾਰ ਕਿਲੋ ਛੱਡਣਾ।
ਬਿਲਕੁਲ ਬਿਲਕੁਲ
ਉਹਨੇ ਕਹਿਣਾ ਵੀ ਕੋਈ ਗੱਲ ਨਹੀਂ, ਦਸ ਕਿਲੋ ਫੇਰ ਆਪਦਾ ਫੀਡ ਦਾ ਖਰਚਾ, ਮੰਨ ਲਓ ਘਰ ਦਾ ਸਰਕਲ ਚਲਾਈ ਜਾਂਦੀ ਆ, ਤੇ ਚਾਰ ਕਿਲੋ ਨਾਲ ਕੱਟੀ ਦੁੰਬੇ ਵਰਗੀ ਬਣਾ ਦਿਓ। ਤੇ ਆਪਾਂ ਨੂੰ ਵੀ ਪਤਾ ਜਿਹੜਾ ਬੱਚਾ ਪਲਿਆ ਹੋਣਾ, ਇਹਦੀ ਮਾਂ ਕੋਈ ਚੰਗੀ ਕਰਕੇ ਦੁੱਧ ਛੱਡਿਆ।
ਸਹੀ ਹੈ, ਸਹੀ ਹੈ,
ਜੇ ਅੱਠ ਕਿਲੋ ਵਾਲੀ ਮਾਂ ਹੋਵੇ ਤੇ ਕਿੱਥੇ ਦੁੱਧ ਕੋਈ ਛੱਡਦਾ? ਅਗਲਾ ਮੱਝ ਪਸਮਾ ਕੇ ਪਿੱਛੇ ਕਰ ਦਿੰਦਾ ਵੀ ਇਹ ਤਾਂ ਆਪਦਾ ਖਰਚਾ ਨਹੀਂ ਮਹਾ ਮੱਝ ਪੂਰਾ ਕਰਦੀ ਤੇ ਬੱਚੇ ਨੂੰ ਕੀ ਛੱਡੀਏ।
ਸਹੀ ਹੈ ਜੀ, ਬਿਲਕੁਲ ਜੀ।
ਹਾਂਜੀ,
ਆ ਸੋ ਦੋਸਤੋ ਇਸ ਇਹ ਵਡਮੁੱਲੀ ਜਿਹੜੀਆਂ ਗੱਲਾਂ ਨੇ ਦੋਸਤੋ ਵੀ ਤੁਸੀਂ ਜ਼ਰੂਰ ਨੋਟ ਕਰੀ ਜਾਓ, ਕਿਉਂਕਿ ਇੱਕ ਜਿਹੜੀ
ਬਾਕੀ ਪਿੱਠ ਪੁੜਾ ਜਿਵੇਂ ਬਾਈ ਆਪਾਂ ਅਕਸਰ ਹੀ ਵੀਡੀਓ ਦੇਖਦੇ ਆ, ਦੋ ਗਿੱਠਾਂ ਦਾ ਚੌੜਾ ਪਿੱਠ ਪੁੜਾ ਵੇਖੋ ਕਿੰਨੀ ਮੰਨ ਲਓ ਪਿੱਛੋਂ ਚੌੜੀ ਆ, ਬਿਲਕੁਲ ਖੁੱਲੀ ਬਣਤਰ ਦੀ ਕੱਟੀ ਆ।
ਹਾਂਜੀ ਬਿਲਕੁਲ।
ਹਾਂਜੀ,
ਤੇ ਜਿਹੜਾ ਥਣ ਹੈ ਦੋਸਤੋ ਵੀ ਤੁਸੀਂ ਵੇਖੋ, ਕਿਉਂਕਿ ਇਹ ਬੱਚਾ ਹੈ, ਅੱਠ ਮਹੀਨੇ ਦੀ ਏਜ ਆ ਤੇਰੀ।
ਹਾਂ, ਹਜੇ ਬੱਚਾ ਦੂਸਰਾ ਦੂਸਰਾ ਨਹੀਂ ਥਣ ਤਾਂ ਕੱਢੂਗੀ ਕੱਟੀ, ਬਹੁਤ ਚੰਗਾ ਬਣਾਊਗੀ।
ਹਾਂਜੀ ਹਾਂਜੀ, ਅੱਠ ਮਹੀਨੇ ਦੀ ਏਜ ਆ ਤੇ ਬਿਲਕੁਲ ਆ ਵੇਖੋ ਦੋਸਤੋ।
ਬਾਕੀ ਲੂਈ ਆ ਹਜੇ ਥਣਾਂ ਦੇ, ਬਾਕੀ ਚਾਰ ਥਣ ਆਪਣੀ ਗਾਰੰਟੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਹਾਂਜੀ, ਚਾਰ ਥਣ ਆ ਦੋਸਤੋ ਤੇ ਵੱਟ ਫੁੱਟ ਤੁਹਾਨੂੰ ਨਜ਼ਰ ਆ ਰਹੇ ਹੋਣਗੇ। ਬਾਕੀ ਸੋਹਣੀ ਆ, ਬਹੁਤ ਜ਼ਿਆਦਾ ਖੂਬਸੂਰਤ ਆ, ਬਿਲਕੁਲ ਮਤਲਬ ਕਿ ਖਰੀਦਣ ਵਾਲੀ ਸ਼ੈ ਆ ਦੋਸਤੋ।
ਚੰਗੀ
ਮੈਂ ਜਿਹੜੀ ਫਾਈਨਲ ਚੀਜ਼ ਕਹੂੰਗਾ ਵੀ ਜਿਹੜਾ ਸ਼ੌਂਕ ਪਗਾਉਣਾ ਚਾਹੁੰਦੇ ਆ ਵੀਰ, ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਤੇ ਢਿੱਲੋਂ ਵੀਰ ਮੁੱਲ ਕੀ ਕਰ ਦਿੰਦਾ?
ਮੁੱਲ ਇਹਦਾ ਫੋਨ ਤੇ ਨਾ ਕਰ ਦਈਏ।
ਮੈਂ ਨਹੀਂ ਦੱਸ ਦਈਏ ਵੀਰ, ਦੱਸਾਂ ਕੀ ਚੱਕਰ ਏ ਵੀ ਭੈਣ ਭਰਾ ਨੂੰ ਪਤਾ ਲੱਗ ਜੇ, ਫਿਰ ਬਹੁਤੇ ਭੈਣਾਂ ਦੇ ਭਰਾਵਾਂ ਦੇ ਜਿਹੜੇ ਨਾ ਲਾਂਭੇ ਆਉਂਦੇ ਆ ਮੈਨੂੰ ਵੀ ਵੀਰ ਜਿਹੜੇ ਨਹੀਂ ਫੋਨ ਤੇ ਰੇਟ ਕਰਦੇ ਤੇ ਫਿਰ ਥੋੜਾ ਜਿਹਾ ਵੀਡੀਓ ਬਣਾਉਣ ਦਾ ਫਾਇਦਾ ਨਹੀਂ ਕੋਈ ਆਪਾਂ ਨੂੰ।
ਅੱਛਾ ਜੀ, ਆਪਾਂ ਇਹਦਾ ਬਾਈ ਜੀ ਸਾਢੇ ਕੁ ਚੌਵੀ ਹਜ਼ਾਰ ਰੁਪਈਆ ਮੁੱਲ ਕਰਦੇ ਆ।
ਸਾਢੇ ਚੌਵੀ ਹਜ਼ਾਰ।
ਹਾਂਜੀ, ਮਾਨਤਾਨ ਜਿੰਨਾ ਹੋ ਸਕਿਆ ਜਾਇਜ਼ ਕਰਾਂਗੇ। ਜੇ ਕੋਈ ਚਾਰ ਪੰਜ ਹਜ਼ਾਰ ਦਾ ਉਹਨਾਂ ਰੱਖ ਕੇ ਆਪਣੇ ਕੋਲੇ ਆਉਂਦਾ ਜਾਂ ਫੋਨ ਲਾਉਂਦਾ ਤੇ ਉਹ ਵੀਰ ਫੋਨ ਨਾ ਲਾਵੇ, ਹਨਾ।
ਹਾਂ ਸੋ ਦੋਸਤੋ
ਆਪਾਂ ਟਾਈਮ ਨਹੀਂ ਉਹਦਾ ਖਰਾਬ ਕਰਨਾ ਚਾਹੁੰਦੇ, ਹਰ ਇੱਕ ਦਾ ਟਾਈਮ ਬਹੁਤ ਕੀਮਤੀ ਹੈ।
ਸੋ ਦੋਸਤੋ ਸਾਢੇ ਚੌਵੀ ਹਜ਼ਾਰ ਰੇਂਜ ਹੈਗੀ ਆ।
ਵੱਡੀ ਇਹ ਚਾਰ ਕੱਟੀਆਂ ਖੜੀਆਂ, ਸਾਰਿਆਂ ਨੂੰ ਵੱਡੀ ਬਾਡੀ ਦੀ ਕੱਟੀ ਆਹ ਬਣੂਗੀ ਜੀ, ਜਿੱਡੀ ਇਹਦੀ ਬਾਡੀ ਭਾਰੀ ਆ।
ਬਿਲਕੁਲ ਬਿਲਕੁਲ। ਅੱਜ ਹੀ ਤਕਰੀਬਨ ਜੇ ਉਹ ਸਾਲ ਸਾਲ ਦੀਆਂ ਨੇ ਤੇ ਇਹ ਅੱਠ ਮਹੀਨੇ ਦੀ ਬਿਲਕੁਲ ਕੱਦ ਕਾਠੀ ਬਰਾਬਰ ਦੀ ਆ।
ਹਾਂਜੀ ਬਿਲਕੁਲ ਜੀ।
ਤੇ ਸਾਢੇ ਚੌਵੀ ਹਜ਼ਾਰ ਰੁਪਈਆ ਦੋਸਤੋ ਰੇਂਜ ਹੈਗੀ ਇਸ ਕੱਟੀ ਦੀ। ਜਿਸ ਵੀ ਭੈਣ ਭਰਾ ਨੂੰ ਵੀਰ ਨੂੰ ਪਸੰਦ ਆਉਂਦੀ ਆ, ਮੁੱਲ ਤੁਸੀਂ ਵੀਰ ਨਾਲ ਫੋਨ ਤੇ ਵੀ ਕਰ ਸਕਦੇ ਹੋ, ਵਾਧਾ ਘਾਟਾ ਜੋ ਵੀ ਜੋ ਕਰਨਾ ਤੁਸੀਂ ਫੋਨ ਤੇ ਉਹ ਗੱਲਬਾਤ ਹੋਰ ਕਰ ਸਕਦੇ ਹੋ। ਨੰਬਰ ਮੈਂ ਜਿਹੜਾ ਵੀਡੀਓ ਦੇ ਵਿੱਚ ਚੱਲਦੇ ਕਰ ਦੂੰਗਾ ਅਮਨਦੀਪ ਸਿੰਘ ਢਿੱਲੋਂ ਦੇ। ਤੇ ਵੀਰ ਆ ਚੌਥੇ ਨੰਬਰ ਤੇ ਜਿਹੜੀ ਆਪਣੇ ਕੋਲ ਇਹ ਕੱਟੀ ਆ ਗਈ ਹੈ, ਇਹਦਾ ਮਤਲਬ ਕੀ ਰਿਕਾਰਡ ਹੈਗਾ? ਕੱਟੀ ਕਾਫੀ ਚੰਗੇ ਖਾਨਦਾਨ ਦੀ ਲੱਗਦੀ ਹੈ ਜੀ।
ਕੱਟੀ ਇਹ ਵੀਰ ਜੀ ਆਪਾਂ ਗੁੱਜਰਾਂ ਤੋਂ ਲਈ ਆ।
ਠੀਕ ਆ।
ਗੁੱਜਰਾਂ ਕੋਲੇ ਸਾਹਣ ਵੀ ਚੰਗਾ ਸੀ, ਉਹ ਥੋੜਾ ਜਿਹਾ ਗੱਲ ਹੋਈ ਨਹੀਂ, ਮੈਂ ਜਿਨ੍ਹਾਂ ਦਾ ਉਹ ਸਾਹਣ ਸੀਗਾ, ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਉਹਨਾਂ ਨੇ ਪਿੱਛੇ ਲਾਈਵ ਵੀ ਕਰਾਈਆਂ ਮੱਝਾਂ।
ਹਾਂਜੀ
ਹੋ ਸਕਦਾ ਕਿਸੇ ਦੇ ਮਨ ਦੇ ਵਿੱਚ ਇਹ ਹੋਵੇ ਵੀ ਇਹ ਯਾਰ ਬਾਈ ਖਰੇ ਐ ਗੱਪ ਮਾਰਦਾ ਜਾਂ ਕੁਛ ਕਰੀ ਜਾਂਦਾ।
ਹਾਂਜੀ।
ਆਪਾਂ ਗੁੱਜਰਾਂ ਦੇ ਕਹਿਣ ਤੇ ਕੱਟੀ ਲਈ ਆ। ਬਾਕੀ ਇਹ ਮੈਂ ਸਾਹਣ ਦਾ ਨਾਂ ਸੁਣ ਕੇ ਜਾਂ ਪਿੱਛੇ ਉਹਨਾਂ ਦੇ ਫਾਰਮ ਜਿਹੜਾ ਆਪਣੇ ਪੰਜਾਬ ਦਾ ਨੰਬਰ ਵਨ ਫਾਰਮ ਆ, ਉਹਨਾਂ ਦਾ ਸੁਣ ਕੇ ਮੈਂ ਕੱਟੀ ਨਹੀਂ ਲਈ ਇਹ।
ਹੂੰ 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 ਹੂੰ
ਮੈਂ ਕੱਟੀ ਦੀ ਵੀਰ ਕਰੈਕਟਰ ਵੇਖੇ ਆ।
ਜੀ।
ਇਹਦੀ ਉਮਰ ਹੈਗੀ ਸਾਰੀ ਚੌਦਾਂ ਕੁ ਮਹੀਨੇ, ਚੌਦਾਂ ਪੰਦਰਾਂ ਮਹੀਨੇ ਉਮਰ ਆ।
ਜੀ
ਤੇ ਵੀਰ ਮੇਰੇ ਕੋਲੇ ਵੀ ਝੋਟੀਆਂ ਘਰੇ ਦੋ ਤਿੰਨ ਰੱਖੀਆਂ, ਜਿਹਦੇ ਵਿੱਚ ਮੈਂ ਸੇਲ ਕੀਤੀਆਂ ਦੋ ਅੱਗੇ ਝੋਟੀਆਂ।
ਜੀ।
ਇੰਨੀ ਸਾਫ ਸੁਥਰੀਆਂ ਉਹ ਵੀ ਨਹੀਂ ਹੈਗੀਆਂ ਮੇਰੇ ਘਰ ਦੀਆਂ ਹੈਗੀਆਂ ਜਿੰਨੀ ਇਹ ਸਾਫ ਸੁਥਰੀ ਜਾਇਜ਼ ਮਾਰਕਿੰਗ ਆ ਵੀਰ। ਤੇ ਜਿਹੜਾ ਇਹਨੂੰ ਆਰਡਰ ਲੱਗਾ ਨਾ, ਉਹ ਮੇਰੇ ਹਿਸਾਬ ਨਾਲ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਕੱਟੀਆਂ ਦਾ। ਮੈਂ ਘੱਟੋ ਘੱਟ ਜ਼ਿਆਦਾ ਨਹੀਂ ਕੋਈ ਚਾਰ ਪੰਜ ਸੌ ਕੱਟੀ ਆਪਣੀ ਲਾਈਫ 'ਚ ਵੇਚਤੀ ਹੋਊਗੀ।
ਆਹ ਦੋਸਤੋ ਕੁਆਲਿਟੀ ਵੇਖੋ।
ਜਿਹੜਾ ਇਹਨੂੰ ਆਰਡਰ ਲੱਗਾ ਨਾ, ਇਹ ਉਹਦੇ ਕਹਿਣ ਨੂੰ ਮੈਂ ਆਪਦੀ ਜ਼ਿੰਦਗੀ 'ਚ ਪਹਿਲੀ ਕੱਟੀ ਵੇਖੀ ਜਿਹੜਾ ਇਹਨੂੰ ਆਰਡਰ ਲੱਗਾ।
ਮੈਂ ਦੋਸਤੋ ਪਹਿਲਾਂ ਹੀ ਤੁਹਾਨੂੰ ਕਹਿ ਦਿੱਤਾ ਸੀ ਵੀ ਚੰਗੇ ਖਾਨਦਾਨ ਤੋਂ ਭਾਵੇਂ ਵੀ ਦੋਸਤੋ ਜਿਹੜਾ ਆਰਡਰ ਤੋਂ ਜਿਹੜਾ ਝਲਕ ਜ਼ਰੂਰ ਪੈਂਦੀ ਹੁੰਦੀ ਆ, ਉਹ ਤੁਸੀਂ ਜ਼ਰੂਰ ਵੇਖੋ। ਅਸਲ ਦੇ ਵਿੱਚ ਆਪਾਂ ਝੋਲੀਆਂ ਕਹਿ ਦਿੰਦੇ ਹਾਂ ਦੋਸਤੋ, ਝੋਲੀਆਂ ਅਸਲ ਦੇ ਵਿੱਚ ਕੱਟੀਆਂ ਦੀਆਂ ਇੱਥੋਂ ਆਪਾਂ ਕਹਿਣ ਦੇ ਹੱਕਦਾਰ ਵੀ ਹੈਗੇ ਆ ਤੇ ਵਿਖਾਉਣ ਦੇ ਹੱਕਦਾਰ ਵੀ ਹੈਗੇ ਆ, ਕਿਉਂਕਿ ਬਹੁਤ ਘੱਟ, ਬਹੁਤ ਰੀਅਰ ਕੇਸ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਹੁੰਦੀਆਂ।
ਬਿਲਕੁਲ ਬਿਲਕੁਲ ਦੂਰੋਂ ਕੋਈ ਝੋਲੀ ਖਿੱਚ ਕੇ ਨਹੀਂ, ਇੱਧਰ ਚਾਨਣੇ ਕਰਕੇ ਦਿਖਾ ਦਿਓ, ਕੋਈ ਝੋਲੀ ਖਿੱਚ ਕੇ ਨਹੀਂ ਇਹਨੂੰ। ਇਹ ਆ ਕਰੈਕਟਰ, ਜਿੱਧਰ ਦੀ ਮਰਜ਼ੀ ਬਹਿ ਜਾਓ, ਦੂਰੋਂ ਦਿਖਾਓ ਮਾੜਾ ਜਿਹਾ ਦਰਸ਼ਕਾਂ ਨੂੰ, ਜਿੱਧਰ ਦੀ ਮਰਜ਼ੀ ਬੈਠ ਜਾਓ ਵੀਰ। ਇਹ ਨਹੀਂ ਹੈਗਾ ਵੀ ਇਹ ਟੱਪ ਕੇ ਖੁਰਲੀਆਂ 'ਚ ਵੜ ਜਾਣਗੀਆਂ ਕੁਛ ਆ। ਆ ਜਿਹੜੇ ਆਰਡਰ ਨੇ ਕਿਸੇ ਦਿਨ ਨੂੰ ਉਹਦੇ ਕਹਿਣ ਨੂੰ ਕਮਾਲਾਂ ਕਰਾ ਦੇਣੀਆਂ ਹੈਗੀਆਂ।
ਬਹੁਤ ਸੋਹਣਾ ਜੀ। ਤੇ
ਬਾਕੀ ਧੁੰਨ ਆ ਜਿਹੜਾ ਦੇਖੋ, ਆਮ ਮੋਹਰਾ ਦੇ ਧੁੰਨ ਨਹੀਂ ਲੰਮਾ ਹੁੰਦਾ, ਇਹਦੇ ਧੁੰਨ ਜਿਹੜਾ ਦੇਖ ਸਕਦੇ ਤੁਸੀਂ।
ਬਿਲਕੁਲ ਬਿਲਕੁਲ
ਬਾਕੀ ਚੰਗੀ ਆ। ਬਾਕੀ ਇਹ ਨਹੀਂ ਪਤਾ ਹੁਣ ਵੀ ਉਹ ਗੁੱਜਰ ਵੀਰ ਨੇ ਪੈਸੇ ਲੈਣ ਕਰਕੇ ਕਹਿਤਾ ਵੀ ਸਾਡੇ ਉਸੇ ਸਾਹ ਦੀ ਸਾਹਣ ਵਿੱਚ ਹੀ ਫਿਰਦਾ ਮਾਲ ਦੇ।
ਠੀਕ ਹੈ,
ਬਾਕੀ ਮੈਨੂੰ ਉਸ ਚੀਜ਼ ਨਾਲ ਮਤਲਬ ਨਹੀਂ, ਮੈਨੂੰ ਤਾਂ ਆਹ ਚੀਜ਼ ਨਾਲ ਮਤਲਬ ਆ। ਜੇ ਦਸ ਕਿੱਲੋ ਵਾਲਾ ਭਾਂਡਾ ਹੋਊ ਤੇ ਉਹਦੇ ਵਿੱਚ ਦੁੱਧ ਦਸ ਕਿੱਲੋ ਹੀ ਪੈਣਾ, ਜੇ ਪੰਦਰਾਂ ਕਿੱਲੋ ਵਾਲਾ ਤੇ ਪੰਦਰਾਂ ਪੈਣਾ।
ਬਿਲਕੁਲ। ਸੋ ਦੋਸਤੋ
ਜੇ ਆਪ ਭਾਂਡਾ ਹੀ ਛੋਟਾ ਹੋਊਗਾ ਲੱਗਾ ਤੇ ਉਹਨੇ ਦੁੱਧ ਕਿੰਨਾ ਕੁ ਦੇ ਦੇਣਾ।
ਬਿਲਕੁਲ ਬਿਲਕੁਲ। ਬਾਕੀ ਦੋਸਤੋ ਕਰੈਕਟਰ ਜਿਹੜੇ ਤੁਸੀਂ ਜ਼ਰੂਰ ਵੇਖ ਲਓ। ਇੱਥੋਂ ਜਿਹੜਾ ਤੁਸੀਂ ਸੂਹ ਤੇ ਬਹੁਤ ਵੀਰ ਸ਼ੌਕੀਨ ਨੇ ਵੀ ਸੂਹ ਤੇ ਨਿਸ਼ਾਨ ਹੋਣਾ ਚਾਹੀਦਾ, ਉਹ ਵੀ ਦੇਖੋ। ਤੇ ਆਹ ਵੇਖੋ ਦੋਸਤੋ ਮਗਰਲੀਆਂ ਲੱਤਾਂ ਦੇ ਨਿਸ਼ਾਨ ਬਿਲਕੁਲ ਅੱਗੇ ਵੇਖੋ।
ਚਮੜੀ ਵੇਖੋ ਜੀ ਗੁਲਾਬੀ, ਬਿਲਕੁਲ ਸਕਿਨ ਗੁਲਾਬੀ ਆ।
ਠੀਕ
ਬਾਕੀ ਇੱਕ ਟੇਢੇ ਕੱਟ 'ਚ ਹੁੰਦਾ ਸੀ ਅੱਖ ਨਾ, ਮੈਂ ਬਹੁਤ ਕੱਟੀਆਂ ਵੇਚੀਆਂ ਪਹਿਲਾਂ ਵੀ, ਇੱਕ ਅੱਖ ਜ਼ਿਆਦੀ ਗੁਲਾਬੀ ਹੋਣੀ ਤੇ ਦੂਜੀ ਘੱਟ ਜਾਣੀ, ਪਰ ਇਹ ਦੋਨੋਂ ਹੀ ਇੱਕੋ ਜਿਹੀਆਂ ਅੱਖਾਂ, ਬਿਲਕੁਲ ਗੁਲਾਬੀ ਰੰਗ ਦੇ ਕੋਏ ਆ।
ਹਾਂਜੀ, ਠੀਕ ਠੀਕ ਆ।
ਦੇਖ ਸਕਦੇ ਤੁਸੀਂ, ਬਿਲਕੁਲ ਦੋਨੋਂ ਗੁਲਾਬੀ ਰੰਗ ਦੇ ਕੋਏ ਆ।
ਹਰ ਇੱਕ ਖਾਸੀਅਤ ਦੋਸਤੋ ਤੁਹਾਨੂੰ ਇਸ ਕੱਟੀ ਦੇ ਵਿੱਚ ਮਿਲੇਗੀ, ਕਰੈਕਟਰ ਵਜੋਂ ਵੀ ਤੇ ਸਿੰਗਾਂ ਦੀ ਬਣਤਰ ਵਜੋਂ ਵੀ। ਸਿੰਗ ਜਿਹੜਾ ਦੋਸਤੋ ਬਿਲਕੁਲ ਰਾਉਂਡ ਸ਼ੇਪ ਦੇ ਵਿੱਚ, ਢਾਈ ਤਿੰਨ ਇੰਚ ਜਿਹੜਾ ਸਿੰਗ ਆ ਟੋਟਲ ਵੀ ਬਿਲਕੁਲ ਰਾਉਂਡ ਸ਼ੇਪ ਤੇ ਇੱਥੋਂ ਜਿਹੜਾ ਚੁੱਕ ਲਿਆ, ਇੱਥੋਂ ਗੋਲ ਕਰਕੇ ਬਿਲਕੁਲ ਖੁੱਤੀ 'ਚ ਜਿਹੜਾ ਦੋਸਤੋ ਸਿੰਗ ਲੱਗਣਾ।
ਇਹਦੀ
ਆਹ ਵੇਖੋ।
ਇਹਦੀ ਵੀਡੀਓ ਬਣਾਉਣ ਦਾ ਨਾ ਮੇਰਾ ਇੱਕ ਮੇਨ ਕਾਰਨ ਸੀਗਾ, ਇਹ ਕੱਟੀ ਪਰਾਲੀ ਤੋਂ ਆਈ ਆ।
ਹਾਂਜੀ, ਠੀਕ,
ਪਰਾਲੀ ਪਾਉਂਦੇ ਆ ਸਿਆਲਾਂ ਦੇ ਵਿੱਚ, ਮਟਰਾਂ ਦੀਆਂ ਛਿਲਕਾਂ ਪਾ ਤੀਆਂ, ਆਲੂਆਂ ਦੀਆਂ ਵੇਲਾਂ ਪਾ ਤੀਆਂ, ਆਲੂ ਵੀ ਪਾਉਣ ਦੇ ਮੰਦੇ ਮਿਲ ਜਾਣ।
ਬਿਲਕੁਲ
ਇਹਨੂੰ ਦਾਣਾ ਨਹੀਂ, ਇਹਨੇ ਦਾਣਾ ਆਪਾਂ ਪਾਇਆ ਦਾਣਾ, ਇਹ ਹਜੇ ਪਛਾਣਦੀ ਨਹੀਂ ਵੀ ਇਹ ਕੀ ਚੀਜ਼ ਹੁੰਦੀ ਆ ਦਾਣਾ।
ਚੀਜ਼ ਖਾਧੀ ਨਹੀਂ। ਹਾਂਜੀ ਹਾਂਜੀ,
ਹਾਂ, ਦੁੱਧ ਤੇ ਪਹਿਲਾਂ ਚਲੋ ਪਲੀ ਪਲੀ, ਉਦੋਂ ਬਾਅਦ ਤਾਂ ਮੰਨ ਲਓ ਹਰਾ ਚਾਰਾ ਕਿਤੇ ਹੀ ਮੰਨ ਲਓ ਮਿਲਦਾ ਜਮੀ ਜੁਮੀ, ਸੁੱਧਾ ਸਿੱਟਦੇ ਪੱਠਾ ਉਹ।
ਬਿਲਕੁਲ। ਸੋ ਦੋਸਤੋ
ਇਹ ਕੱਟੀ ਨਾ ਸਿਰਫ ਕੁਝ ਦਿਨਾਂ ਬਾਅਦ ਆਪਾਂ ਇਹਦੀ ਅਪਡੇਟ ਕਰਾਂਗੇ, ਅੱਜ ਤੋਂ ਇੱਕ ਮਹੀਨੇ ਬਾਅਦ।
ਹਾਂਜੀ,
ਮੈਂ ਚਲੋ ਮਾਣ ਨਹੀਂ ਕਰਦਾ, ਪਰ ਸੇਵਾ ਮਹਾਰਾਜ ਦੀ ਕਿਰਪਾ ਨਾਲ ਆਪਾਂ ਵੀ ਚੰਗੀ ਕਰਦੇ ਆ ਡੰਗਰਾਂ ਦੀ।
ਠੀਕ ਹੈ,
ਇੱਕ ਮਹੀਨੇ ਬਾਅਦ ਇਹ ਕੱਟੀ ਵਿਖਾਵਾਂਗੇ ਵੀ ਇਹ ਉਹੀ ਕੱਟੀ ਆ ਜਾਂ ਕਿਵੇਂ ਆ। ਇੱਕ ਮਹੀਨੇ ਬਾਅਦ ਪੂਰੀ ਦਰਸ਼ਕਾਂ ਦੇ ਨਿਗਾਹ ਪਵਾਵਾਂਗੇ।
ਸਹੀ ਹੋ ਗਿਆ, ਸਹੀ ਹੈ ਦੋਸਤੋ। ਬੇਸ਼ੱਕ ਦੋਸਤੋ ਇੱਥੇ ਇੱਕ ਗੱਲ ਮੈਂ ਐਡ ਕਰ ਦਿੰਦਾ ਵੀ ਜੇਕਰ ਗੁੱਜਰਾਂ ਦੇ ਕੋਲ ਵੀਰ ਨੇ ਲੈ ਕੇ ਆਂਦੀ ਹੈ ਤੇ ਗੁੱਜਰਾਂ ਦੇ ਕੋਲ ਅਸਲ ਦੇ ਵਿੱਚ ਦੋਸਤੋ ਸੁਨਮਾ ਵਾਲੀ ਬਸਤੀ ਦਾ ਮਾਲ ਜਿਹੜਾ ਉਹਨਾਂ ਝੋਟਿਆਂ ਦੀ ਬਲੱਡ ਲਾਈਨ ਆ ਦੋਸਤੋ, ਗਾਂਹ ਦੀ ਗਾਂਹ ਉਹ ਤੁਰੀ ਆ ਰਹੀ ਹੈ ਤੇ ਚੰਗੇ ਮਤਲਬ ਕਿ ਖਾਨਦਾਨ ਦੀ। ਮੈਂ ਤਾਂ ਕਿਹਾ ਸੀਗਾ ਵੀ ਕਿਉਂਕਿ ਅਡਰ ਤੋਂ ਜਿਹੜਾ ਦੋਸਤੋ ਝਲਕ ਆ ਉਹ ਤੁਹਾਨੂੰ ਵਿਖਾ ਵੀ ਦਿੱਤੀ ਆ, ਕਿਉਂਕਿ ਜਿਹੜੇ ਅਡਰ ਆ ਦੋਸਤੋ ਜਾਂ ਹਵਾਨੇ ਜਾਂ ਮਤਲਬ ਕਿ ਝੋਲੀਆਂ ਕਹਿ ਲਈਏ ਕੱਟੀਆਂ ਦੇ ਵਿੱਚ ਵੀ ਉਹ ਇੱਦਾਂ ਦੀਆਂ ਜਿਹੜੀਆਂ ਲੱਭਣੀਆਂ ਦੋਸਤੋ ਸੌ ਦੇ ਵਿੱਚੋਂ ਕੋਈ ਦੋ ਚਾਰ ਹੀ ਤੁਹਾਨੂੰ ਨਜ਼ਰ ਆਉਣਗੀਆਂ। ਅਸਲ ਦੇ ਵਿੱਚ ਬਿਲਕੁਲ ਜਿਹੜਾ ਬਿਲਕੁਲ ਝੋਲੀ ਹੁੰਦੀ ਹੈ, ਨਾਲ ਲੱਗੀ ਹੁੰਦੀ ਹੈ, ਬਿਲਕੁਲ ਨਿੱਕਾ ਨਿੱਕਾ ਥਣ ਹੁੰਦਾ, ਪਰ ਇਸ ਕੱਟੀ ਦੀ ਉਮਰ ਦੇ ਹਿਸਾਬ ਨਾਲ ਤੇ ਵੇਖੋਗੇ ਵੀ ਝੋਲੀ ਬਹੁਤ ਜ਼ਿਆਦਾ ਸੋਹਣੀ ਹੈ। ਤੇ ਉਮਰ ਦੀ ਵੀਰੇ ਢਿੱਲੋਂ ਕਿੰਨੀ ਦੱਸੀ ਸੀ?
ਇਹਦੀ ਹੈਗੀ ਆ ਵੱਧ ਤੋਂ ਵੱਧ ਤੇਰਾਂ ਜਾਂ ਚੌਦਾਂ ਮਹੀਨੇ ਆ।
ਤੇ ਇਹਦਾ ਆਪਾਂ ਮੁੱਲ ਜਾਂ ਆਪਾਂ ਵੇਚਣ ਦਾ ਇਰਾਦਾ ਹੈਗਾ ਜੀ?
ਨਹੀਂ ਵੇਚਣ ਦਾ ਇਹਦਾ ਪਤਾ ਕੀ ਗੱਲ ਆ ਵੀਰ, ਇੱਥੇ ਦਰਸ਼ਕਾਂ ਨੇ ਕਮੈਂਟ ਕਰਨੇ ਆ ਯਾਰ, ਜਿਹੜੀ ਆ ਮੰਨ ਲਓ ਇਹ ਘਰੇ ਰੱਖ ਲਈ ਜਾਂ ਕਿਵੇਂ ਆ, ਇਹ ਵੀ ਵੇਚ ਦਾਂਗੇ। ਜੇ ਜਦੋਂ ਮੈਂ ਖਰੀਦੀ ਆ ਨਾ, ਇਹ ਇਸੇ ਕਰਕੇ ਖਰੀਦੀ ਆ ਵੀ ਇਹ ਮੰਨ ਲਓ ਘਰੇ ਰੱਖਣੀ ਪੈ ਸਕਦੀ ਆ, ਇਸੇ ਸੋਚ ਨਾਲ ਹੀ ਲਈ ਆ ਵੀ ਜੇ ਘਰੇ ਰੱਖਣੀ ਪਊ ਕੱਲ੍ਹ ਨੂੰ ਕੋਈ ਦੋਵਾਂ ਸਾਲਾਂ ਨੂੰ, ਡੇਢ ਸਾਲ ਨੂੰ, ਜਦੋਂ ਇਹ ਮਹਾਰਾਜ ਇਹਦੇ ਤੇ ਕੋਈ ਕਿਰਪਾ ਕਰੂਗਾ ਦੋ ਸਾਲ ਨੂੰ, ਉਦੋਂ ਫਿਰ ਮੂੰਹੋਂ ਮੰਗਿਆ ਉਹਦੇ ਕਹਿਣ ਨੂੰ ਰੁਪਈਏ ਜਿੰਨੇ ਮਰਜ਼ੀ ਕੋਈ ਲੈ ਲਵੇ।
ਬਿਲਕੁਲ ਸਹੀ ਹੈ ਜੀ।
ਹਾਂਜੀ,
ਸੋ ਦੋਸਤੋ ਇਹ ਸੀਗੇ ਵੀਰ ਅਮਨਦੀਪ ਸਿੰਘ ਢਿੱਲੋਂ, ਪਿੰਡ ਮਿਲਕ ਅਕਾਲੀਆਂ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਲੱਗਦਾ ਜੀ। ਵਪਾਰ ਦਾ ਕੰਮ ਆ ਦੋਸਤੋ। ਪਸ਼ੂ ਹੈ ਜਿਹੜਾ ਦੋਸਤੋ ਛੋਟਾ, ਸਾਲ ਦੀ, ਸਵਾ ਸਾਲ ਦੀ, ਡੇਢ ਸਾਲ ਦੀ ਕੱਟੀ ਤੋਂ ਲੈ ਕੇ ਦੋ ਢਾਈ ਸਾਲ ਦੀਆਂ ਝੋਟੀਆਂ ਜਿਹੜੀਆਂ ਉਹ ਵੀ ਨੋਰਮਲ ਇਸ ਕਿੱਲੇ ਦੇ ਉੱਪਰ ਤੁਹਾਨੂੰ ਵੇਖਣ ਦੇ ਵਿੱਚ ਮਿਲੀਆਂ ਵੀ ਹੋਣਗੀਆਂ ਤੇ ਮਿਲਦੀਆਂ ਵੀ ਰਹਿਣਗੀਆਂ। ਸੋ ਬਾਕੀ ਬਰੀਡ ਦੇ ਉੱਪਰ ਜਿਹੜੇ ਵੀਰ ਵਰਕ ਕਰਨਾ ਚਾਹੁੰਦੇ ਆ, ਕੰਮ ਕਰਨਾ ਚਾਹੁੰਦੇ ਆ, ਸ਼ੌਂਕ ਹੈਗਾ ਚੀਜ਼ ਦਾ ਵੀ ਚੀਜ਼ ਲੈਣੀ ਆ ਪਰ ਮਿਲਦੀ ਨਹੀਂ ਪਈਗੀ, ਕਿਉਂਕਿ ਦੋਸਤੋ ਚਾਰ ਨਗ ਪੰਜ ਨਗ ਇਸ ਗੇੜ ਖੁਰਲੀ ਦੇ ਬੱਝੇ ਤੁਹਾਨੂੰ ਨਜ਼ਰ ਆਉਣਗੇ। ਇੱਕ ਨਗ ਤੁਸੀਂ ਖਰੀਦੋਗੇ ਤਾਂ ਸਾਰਾ ਦਿਨ ਦੋਸਤੋ ਪਿੰਡਾਂ ਦੇ ਵਿੱਚ ਗੇੜੇ ਮਾਰਨੇ ਬਹੁਤ ਜ਼ਿਆਦਾ ਔਖੇ ਆ, ਕਿਉਂਕਿ ਪਸ਼ੂ ਆ ਜੇਕਰ ਹੈਗਾ ਕਿਸੇ ਕੋਲ ਲੱਭ ਜਾਵੇ ਤਾਂ ਉਹ ਸੇਲ ਨਹੀਂ ਕਰਦਾ ਹੁੰਦਾ। ਵੀ ਕਿਤੇ ਨਾ ਕਿਤੇ ਦੋਸਤੋ ਜਦੋਂ ਇਸ ਟਿਕਾਣੇ 'ਤੇ ਚੀਜ਼ ਆ ਜਾਵੇ ਅਤੇ ਜਿਹੜਾ ਭਾਅ ਉੱਪਰ ਥੱਲੇ ਕਰਕੇ ਇਹ ਚੀਜ਼ ਜ਼ਰੂਰ ਖਰੀਦ ਲਿਆ ਕਰੋ, ਕਿਉਂਕਿ ਜਿਹੜਾ ਸ਼ੌਂਕ ਵੀ ਪੂਰਾ ਹੋ ਜਾਏਗਾ ਅਤੇ ਹੋ ਸਕਦਾ ਵੀ ਦੋਸਤੋ ਆਪਾਂ ਵੈਰੀਫਾਈ ਨਹੀਂ ਕਰਦੇ ਹੈਗੇ ਵੀ ਜਿਹੜੀ ਚੀਜ਼ ਆ ਆਈਸ ਬੁੱਲ ਦੀ ਆ ਜਾਂ ਇਸ ਮਦਰ ਦਾ ਇਹ ਰਿਕਾਰਡ ਆ, ਕਿਉਂਕਿ ਨਾਰਮਲੀ ਜੇਕਰ ਆਪਾਂ ਵੇਖੀਏ ਤੇ ਦਸ ਬਾਰਾਂ ਬਾਰਾਂ ਤੇਰਾਂ ਲੀਟਰ ਵਾਲੀ ਮੱਝ ਦੀਆਂ ਹੀ ਮੰਨ ਕੇ ਤੁਸੀਂ ਲੈ ਕੇ ਜਾ ਸਕਦੇ ਹੋ ਆਪਣੀ ਸੋਚ ਸਮਝ ਅਨੁਸਾਰ। ਮੁੱਲ ਦੇ ਸਮੇਤ ਦੋਸਤੋ ਕਰੈਕਟਰ ਪੂਰੇ ਤੁਹਾਨੂੰ ਵਿਖਾ ਦਿੱਤੇ ਆ ਕੱਟੀਆਂ ਦੇ, ਤੇ ਆਪਦੇ ਹਿਸਾਬ ਨਾਲ ਤੁਸੀਂ ਮੁੱਲ ਵੀ ਲਗਾ ਸਕਦੇ ਹੋ, ਫੋਨ ਕਰ ਸਕਦੇ ਹੋ, ਘਰੇ ਮੌਕੇ ਤੇ ਆ ਕੇ ਵਿਜ਼ਿਟ ਕਰਕੇ ਪਿੰਡ ਮਿਲਕ ਕਾਲੀਆਂ ਰੇਟ ਤੁਸੀਂ ਆ ਵੀਰ ਦੇ ਨਾਲ ਬਾਤਚੀਤ ਕਰਕੇ ਤੈਅ ਕਰ ਸਕਦੇ ਹੋ। ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।